ਸੁਦੇਸ਼ ਪੇਠੇ ਸਾਡੇ ਸਾਰੇ ਦਰਸ਼ਕ ਜੋ ਇਸ ਸਮੇਂ ਜੁੜ ਚੁੱਕੇ ਨੇ ਸਾਡੇ ਚੈਨਲ ਡੀਡੀ ਪੰਜਾਬੀ ਦੇ ਨਾਲ ਉਹਨਾਂ ਦਾ ਨਿਗਾ ਸਵਾਗਤ ਕਰਦੇ ਆਂ ਜੀ ਅੱਜ ਦੇ ਲਾਈਵ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ ਮੈਂ ਹਾਂ ਨਵਜੋਤ ਕੌਰ ਸਿੱਧੂ ਅੱਜ ਦਾ ਦਿਨ ਵਿਸ਼ੇਸ਼ ਕਿਉਂਕਿ ਸਮਰਪਿਤ ਹੈ ਉਸ ਵਿਅਕਤੀ ਨੂੰ ਜਿਹੜਾ ਸਾਡੀ ਦੁਨੀਆ ਸਿਰਜਦਾ ਹੈ ਜਿਹੜਾ ਸਾਨੂੰ ਸਿਰਜਦਾ ਹੈ ਸਾਡੀ ਸ਼ਖਸੀਅਤ ਨੂੰ ਸਿਰਜਦਾ ਹੈ ਸਾਨੂੰ ਇੱਕ ਸੇਧ ਦਿੰਦਾ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ ਗੱਲ ਕਰ ਰਿਹਾ ਸਾਡੇ ਗੁਰੂ ਅਧਿਆਪਕ ਦੀ ਅਧਿਆਪਕ ਦਿਵਸ ਜਿਹੜਾ 5 ਤਰੀਕ ਨੂੰ 5 ਸਤੰਬਰ ਨੂੰ ਮਨਾਇਆ ਜਾਂਦਾ ਹੈ ਹਰ ਸਾਲ ਤੇ ਸਭ ਤੋਂ ਪਹਿਲਾਂ ਇਸ ਮੰਚ ਤੋਂ ਅਸੀਂ ਵਿਸ਼ਵ ਦੇ ਬੈਠੇ ਉਹਨਾਂ ਸਾਰੇ ਲੋਕਾਂ ਦਾ ਅਧਿਆਪਕ ਜੀਵ ਦੇ ਉੱਤੇ ਅਸੀਂ ਉਹਨਾਂ ਨੂੰ ਨਤਮਸਤਕ ਹੁੰਨੇ ਆ ਉਹਨਾਂ ਨੂੰ ਮੁਬਾਰਕਾ ਦਿੰਨੇ ਇਸ ਦਿੰਦੀ ਆ ਉਸ ਤੋਂ ਬਾਅਦ ਜਿਹੜਾ ਅੱਜ ਦਾ ਸ਼ੋਅ ਪੂਰੇ ਪੂਰਾ ਸਮਰਪਿਤ ਹੋਏਗਾ ਨਦਨਾਂ ਨੂੰ ਕਿਉਂਕਿ ਜਦੋਂ ਅਸੀਂ ਗੱਲ ਕਰਦੇ ਆ ਇੱਕ ਵਿਅਕਤੀ ਦੇ ਜੀਵਨ ਦੀ ਸਭ ਤੋਂ ਵੱਡਾ ਰੋਲ ਰਹਿੰਦਾ ਉਹਦੇ ਵਿੱਚ ਇੱਕ ਅਧਿਆਪਕ ਦਾ ਜੇ ਅਸੀਂ ਗੱਲ ਕਰੀਏ ਭਾਰਤ ਦੇ ਦੂਜੇ ਰਾਸ਼ਟਰਪਤੀ ਡਾਕਟਰ ਸਰਪल्ली राधाकृष्णਨ ਜੀ ਦੀ ਤੇ ਉਹਨਾਂ ਨੂੰ ਸਮਰਪਿਤ ਹੈ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਖਾਸ ਤੌਰ ਤੇ ਦਿਨ ਹੈ ਤੇ ਅਸੀਂ ਇਸ ਦਿਨ ਨੂੰ ਮਨਾਉਨੇ ਆ ਸੋ ਇਹ ਦਿਨ ਕੀ ਕੀ ਖਾਸ ਹੈ ਅਧਿਆਪਕ ਨੂੰ ਲੈ ਕੇ ਅਧਿਆਪਕ ਦਾ ਕੀ ਰੋਲ ਹੈ ਸਮਾਜ ਨੂੰ ਸਿਰਜਣ ਦੇ ਵਿੱਚ ਵਿਦਿਆਰਥੀ ਨੂੰ ਸਿਰਜਣ ਦੇ ਵਿੱਚ ਤੇ ਕਿਸ ਤਰੀਕੇ ਦੇ ਨਾਲ ਉਹ ਆਪਾ ਸਮਰਪਿਤ ਕਰਕੇ ਇਹ ਸਾਰਾ ਯੋਗਦਾਨ ਨੂੰ ਹੰਡਾਉਂਦਾ ਹੈ ਇਹਦੇ ਬਾਰੇ ਚਰਚਾ ਇਸ ਸਟੂਡੀਓ ਦੇ ਵਿੱਚ ਚੱਲਦੀ ਰਹੇਗੀ ਪਰ ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਹੋਰਾਂ ਨੇ ਇੱਕ ਸੰਦੇਸ਼ ਸਾਡੇ ਦੇਸ਼ ਦੇ ਉਹਨਾਂ ਅਧਿਆਪਕਾਂ ਦੇ ਨਾਂ ਤੇ ਦਿੱਤਾ ਹੈ ਉਹਦੇ ਨਾਲ ਜੁੜਦੇ ਹਾਂ ਤੇ ਮੁੜ ਸਟੂਡੀਓ ਦੇ ਵਿੱਚ ਵਾਪਸ ਆਉਂਦੇ ਹਾਂ मैं आपसे संवाद जरूर करना चाहूंगा मेरे लिए बहुत अच्छा ये एक्सपीरियंस था कि आप सबको वैसे तो सबको मुझे क्योंकि आपके हरेक के एक स्टोरी होगी हरेक के अपना जीवन में क्योंकि उसके बिना यहां तक पहुंचे नहीं होंगे लेकिन उतना समय निकालना मुश्किल होता है, लेकिन जितना भी मुझे आप सब से कुछ जानने का अवसर मिला वो बहुत ही प्रेरक है और मैं इसके लिए आप सबको बहुत, बहुत बहुत बधाई देता हूं देखिए राष्ट्रीय पुरस्कार पाना अपने आप में कोई अंत नहीं है अब सबका आपके पर ध्यान है वर्ड के बाद सबका ध्यान है इसका मतलब कि आपकी रीच बहुत बढ़ गई है पहले जो आपका इन्फ्लुएंस का एरिया होगा या कमांड एरिया होगा वो अब इस अवार्ड के बाद बहुत बढ़ सकता है मैं मानता हूं कि शुरुआत यहां से होती है मौका ले लेना चाहिए आपके पास जो है जितना ज्यादा परोस सकते हैं परोसना चाहिए और मैं मानता हूं आपका सेटिस्फेक्शन लेवल बढ़ता ही जाएगा तो उस दिशा में प्रयास करना चाहिए इस पुरस्कार के लिए आपका चयन आपके परिश्रम आपकी निरंतर साधना का एक प्रकार से प्रमाण है तभी तो ये सब संभव होता है और एक शिक्षक सिर्फ वर्तमान नहीं होता है बल्कि देश की भावी पीढ़ी को भी वो गढ़ता है वो भविष्य को निखारता है ਸਟੂਡੀਓ ਚੱਕਵਰੀ ਫਿਰ ਤੋਂ ਸਵਾਗਤ ਹੈ ਜੀ ਗੱਲਬਾਤ ਜਿਹੜੀ ਖਾਸ ਤੌਰ ਤੇ ਹੈ ਜੀ ਅਧਿਆਪਕ ਦਿਵਸ ਦੇ ਉੱਤੇ ਵਿਦਿਆਰਥੀ ਅਤੇ ਸਮਾਜ ਦੇ ਵਿਕਾਸ ਦੇ ਵਿੱਚ ਅਧਿਆਪਕ ਦਾ ਯੋਗਦਾਨ ਇਸ ਸਾਰੀ ਚਰਚਾ ਦੇ ਵਿੱਚ ਹਿੱਸਾ ਲੈਣ ਦੇ ਲਈ ਅੱਜ ਦੇ ਮਾਹਿਰ ਸਾਡੇ ਕੋਲ ਸਟੂਡੀਓ ਚ ਪਹੁੰਚ ਚੁੱਕੇ ਨੇ ਤੁਹਾਨੂੰ ਬੁਲਾਉਂਦੇ ਆ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਅਨੂਪ ਵੱਤ ਸੋਨਾ ਦਾ ਜੋ ਕਿ ਪ੍ਰਿੰਸੀਪਲ ਨੇ ਡੀਏਵੀ ਕਾਲਜ ਨਕੋਦਰ ਤੋਂ ਪ੍ਰਿੰਸੀਪਲ ਸਾਹਿਬ ਬਹੁਤ-ਬਹੁਤ ਸਵਾਗਤ ਹੈ ਜੀ ਧੰਨਵਾਦ ਜੀ ਤੇ ਉਹਨਾਂ ਦੇ ਬਿਲਕੁਲ ਨਾਲ ਬੈਠੇ ਨੇ ਜੀ ਸ਼ਰਦ ਮਨੋਚਾ ਜੀ ਜੋ ਕਿ ਐਸੋਸੀਏਟ ਪ੍ਰੋਫੈਸਰ ਨੇ ਡੀਏਵੀ ਕਾਲਜ ਨਕ ਸਵਾਗਤ ਕਰਦੇ ਆ ਜੀ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ ਜੀ ਜਦੋਂ ਅਸੀਂ ਗੱਲ ਕਰਦੇ ਆ ਸਰ ਅਧਿਆਪਕ ਕਿਉਂਕਿ ਗੱਲ ਚੱਲ ਰਹੀ ਹੈ ਅਧਿਆਪਕ ਦਿਵਸ ਦੀ ਤੇ ਇਹਦੀ ਪਰਿਭਾਸ਼ਾ ਨੂੰ ਅਗਰ ਆਪਾਂ ਮਾਪਣ ਦੀ ਕੋਸ਼ਿਸ਼ ਕਰੀਏ ਕਿ ਲੋਕੀ ਕਹਿੰਦੇ ਕਿ ਮੈਂ ਆਪਣੇ ਅਧਿਆਪਕ ਦਾ ਆਦਰ ਕਰਦਾ ਮੈਂ ਆਪਣੇ ਅਧਿਆਪਕ ਨੂੰ ਨਤਮਸਤਕ ਹੁੰਨਾ ਉਹਦਾ ਬੜੀ ਦੇਣ ਹੈ ਮੇਰੀ ਜ਼ਿੰਦਗੀ ਦੇ ਵਿੱਚ ਹੁਣ ਅਧਿਆਪਕ ਕੌਣ ਹੈ ਜੇ ਆਪਾਂ ਕਹਿੰਦੇ ਕਿ ਇਹਨੂੰ ਆਪਾਂ ਅਨੁਰੋਧ ਜੀ ਆਮ ਤੌਰ ਤੇ ਜਿਆਦਾ ਅਧਿਆਪਕ ਦੀ ਗੱਲ ਕਰਦੇ ਆ ਕਿ ਪਰੰਪਰਾਗਤ ਜਿਹੜਾ ਇਹਨੂੰ ਪ੍ਰਭਾਸ਼ਿਤ ਕਰਨ ਦਾ ਤਰੀਕਾ ਉਹਨੂੰ ਇੱਕ ਵਿਦਿਆਰਥੀ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਜੀ ਕਿ ਵਿਦਿਆਰਥੀ ਨੂੰ ਜੀਵਨ ਦੇ ਵਿੱਚ ਜੋ ਇਹ ਮਾਡਲਾ ਜਿਹੜਾ ਗਿਆਨ ਦਿੰਦਾ ਹੈ ਫਿਰ ਉਹਦੇ ਅੰਦਰ ਜਿਹੜਾ ਕੋਈ ਟੈਲੈਂਟ ਹੈ ਉਹਨੂੰ ਨਰਚਰ ਕਰਦਾ ਹੈਗਾ ਉਹਦੇ ਅੰਦਰ ਜਿਹੜਾ ਕੋਈ ਉਹਦੇ ਵਿਕਾਸ ਦੇ ਵਿੱਚ ਉਹਦੀ ਜਿਹੜੀ ਸਮਰੱਥਾ ਹੈ ਉਸਨੂੰ ਪੂਰੀ ਤਰ੍ਹਾਂ ਬਾਹਰ ਕੱਢਣ ਦੇ ਵਿੱਚ ਜੋ ਸਭ ਤੋਂ ਫੈਸਲਾਕੁਨ ਰੋਲ ਅਦਾ ਕਰਦਾ ਇਨਸਾਨ ਉਹਨੂੰ ਵਿਆਪਕ ਕਹਿੰਦੇ ਆ ਲੇਕਿਨ ਜਿਵੇਂ ਹੁਣ ਇਹ ਆਪਾਂ ਪ੍ਰਧਾਨ ਮੰਤਰੀ ਜੀ ਦੀ ਬਾਈਟ ਸੁਣ ਰਹੇ ਸੀ ਉਹਦੇ ਚ ਮੈਨੂੰ ਲੱਗਦਾ ਉਹਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਪ੍ਰਾਧਿਆਪਕ ਨੂੰ ਪ੍ਰਭਾਵਿਤ ਪ੍ਰਭਾਸ਼ਿਤ ਕਰਤਾ ਹੈ ਉਹਨਾਂ ਨੇ ਕਿਹਾ ਕਿ ਜਿਹੜਾ ਅਧਿਆਪਕ ਹੈ ਉਹ ਸਿਰਫ ਸਮੇਂ ਦੇ ਜੋ ਕੁਝ ਸਮਾਜ ਹੈ ਉਹਦੀ ਸਿਰਜਣਾ ਨਹੀਂ ਕਰਦਾ ਬਲਕਿ ਆਉਣ ਵਾਲੀ ਪੀੜ੍ਹੀਆਂ ਦਾ ਜਿਹੜਾ ਨਿਰਮਾਣ ਕਰਨ ਦੇ ਵਿੱਚ ਅਧਿਆਪਕਾਂ ਦਾ ਜਿਸ ਵਿਅਕਤੀ ਦਾ ਸਭ ਤੋਂ ਵੱਡਾ ਯੋਗਦਾਨ ਹੈ ਉਹ ਅਧਿਆਪਕ ਹੈ ਅਸੀਂ ਦੇਖੀਏ ਦੁਨੀਆ ਦੇ ਵਿੱਚ ਬਹੁਤ ਜਿਹੜੀਆਂ ਮਹਾਨ ਕਾਢਾਂ ਹੋਈਆਂ ਉਹਨੂੰ ਬਣਾਉਣ ਵਾਸਤੇ ਅਵਿਸ਼ਕਾਰ ਕਰਨ ਵਾਸਤੇ ਜਿਹੜੀਆਂ ਕਾਢ ਆਉਂਦੀਆਂ ਉਹਦੇ ਵਿੱਚ ਇਕ ਵਿਦਿਆਰਥੀ ਇੱਕ ਅਧਿਆਪਕ ਦਾ ਰੋਲ ਹੈ ਜੋ ਬਹੁਤ ਕੜਕ ਬੜਾ ਸਾਇੰਟਿਸਟ ਬਣ ਗਿਆ ਡਾਕਟਰ ਬਣ ਗਿਆ ਕੋਈ बिजनेসম্যান ਬਣ ਗਿਆ ਕੋਈ ਹੋਰ ਐਂਟਰਪ੍ਰੈਨਰ ਬਣ ਗਿਆ ਉਹਦੇ ਜਿਹੜੇ ਪਰਸਨੈਲਿਟੀ ਨੂੰ ਜਿਹੜਾ ਕੜਨ ਦੇ ਵਿੱਚ ਉਹਨੂੰ ਮੁੱਢਲਾ ਗਿਆਨ ਤੋਂ ਲੈ ਕੇ ਜਿਹੜੇ ਉਹਦੇ ਅੰਦਰ ਲੇਟੈਂਟ ਹੁਨਰ ਹੈ ਉਹਨੂੰ ਬਾਹਰ ਲਿਆਉਣ ਵਾਸਤੇ ਜਿਸ ਵਿਅਕਤੀ ਨੇ ਯੋਗਦਾਨ ਦਿੱਤਾ ਉਹਦਾ ਨਾਮ ਅਧਿਆਪਕ ਹੈ ਔਰ ਜੇ ਇਹਨੂੰ ਅਸੀਂ ਸਿੱਖਿਆ ਦੇ ਦਾਇਰੇ ਤੋਂ ਬਾਹਰ ਕੱਢ ਲਈਏ ਕਿਉਂਕਿ ਬਹੁਤ ਸਾਰੀ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਸਿਰਫ ਸਕੂਲਾਂ ਦੇ ਚਾਰਦਵਾਰ ਦੇ ਵਿੱਚ ਬੈਠ ਕੇ ਕਾਲਜਾਂ ਯੂਨੀਵਰਸਿਟੀਆਂ ਦੀ ਕਰਦਵਾਰੀ ਬੈਠ ਕੇ ਨਹੀਂ ਸਿੱਖਦੇ ਹਾਂ ਬਹੁਤ ਸਾਰੇ ਏਦਾਂ ਦੇ ਹੁਨਰ ਹੈ ਜਿਹਦੇ ਵਿੱਚ ਕੋਈ ਫਾਰਮਲ এডੂਕੇਸ਼ਨ ਨਹੀਂ ਹੁੰਦੀ ਹੈ ਉਹਦੇ ਵਿੱਚ ਵੀ ਜਿਹੜਾ ਰੋਲ ਕੋਈ ਅਦਾ ਕਰਦਾ ਹੈ ਉਹ ਅਧਿਆਪਕ ਹੈ ਔਰ ਜੇ ਸਾਡੇ ਹਿੰਦੂਸਤਾਨ ਦੀ ਜਿਹੜੀ ਪਰੰਪਰਾ ਹੈ ਉਹਦੇ ਵਿੱਚ ਗੱਲ ਕੀਤੀ ਗਈ ਹੈ ਕਿ ਉਹਨੂੰ ਰੱਬ ਤੋਂ ਵੀ ਉੱਪਰ ਦਰਜਾ ਦਿੱਤਾ ਗਿਆ ਬਲੀਹਾਰੀ ਗੁਰੂ ਆਪਕੇ ਜਨ ਗੋਬਿੰਦ ਦੇ ਆਪਤਾਏ ਗੋਬਿੰਦ ਦਾ ਮਤਲਬ ਇੱਥੇ ਰੱਬ ਨਹੀਂ ਹੈ ਗੋਬਿੰਦ ਦਾ ਮਤਲਬ ਇਹ ਹੈ ਕਿ ਬੰਦੇ ਨੂੰ ਆਪਣੇ ਆਪ ਦੇ ਨਾਲ ਜਿਹੜਾ ਮੇਲ ਕਰਾਂਦਾ ਉਹ ਅਧਿਆਪਕ ਜੋ ਸਧਾਰਨ ਸ਼ਬਦਾਂ ਦੇ ਵਿੱਚ ਅਧਿਆਪਕ ਕੋਈ ਹੀ ਹੈ ਕਿ ਜਿਹੜਾ ਕਿਸੇ ਦੂਸਰੇ ਵਿਅਕਤੀ ਦੇ ਸਮਾਜ ਦੇ ਦੇਸ਼ ਦੇ ਔਰ ਪੂਰੀ ਦੁਨੀਆ ਦੇ ਵਿਕਾਸ ਦੇ ਵਿੱਚ ਜੋ ਕੋਈ ਬਹੁਤ ਬਿਹਤਰੀਨ ਰੋਲ ਅਦਾ ਕਰਦਾ ਹੈ ਉਸ ਨੂੰ ਅਧਿਆਪਕ ਕਹਿ ਸਕਦੇ ਹਾਂ ਸ਼ਰਜੀ ਗੱਲ ਚੱਲੀ ਪਰੰਪਰਾ ਦੀ ਅਨੂਬ ਜੀ ਨੇ ਵੀ ਗੱਲ ਕੀਤੀ ਕਿ ਪਰੰਪਰਾ ਤੋਂ ਪੁਰਾਣੀ ਜਮੇ ਤੋਂ ਜੁਰੀ ਆ ਰਹੀ ਹੈ ਤੇ ਇਕਲਵਯ ਦੇ ਆਪਾਂ ਵਰਗੇ ਇਦਾਂ ਦੇ ਚੇਲਿਆਂ ਦੀ ਵੀ ਆਪਾਂ ਗੱਲ ਕਰਦੇ ਆ ਤੇ ਉਹ ਸਮੇ ਨੂੰ ਤੇ ਅੱਜ ਆਪਾਂ ਅੱਜ ਦੇ ਸਮੇ ਨੂੰ ਥੋੜਾ ਜਿਹਾ ਲੈ ਕੇ ਚੱਲੀਏ ਤੇ ਕਿੱਥੇ ਖੜਾ ਦੇਖਦੇ ਮਾਇਨਿਆਂ ਨੂੰ ਥੋੜੀ ਪੁਰਾਣੀ ਗੱਲ ਕਰੀਏ ਕਿ ਜੋ ਸਾਡੇ ਸ਼ਾਸਤਰਾਂ 'ਚ ਜਿਵੇਂ ਲਿਖਿਆ ਹੈ ਕਿ ਪਹਿਲਾ ਗੁਰੂ ਮਾਂ ਹੁੰਦੀ ਦੂਸਰਾ ਗੁਰੂ ਟੀਚਰ ਤੀਸਰਾ ਫਿਰ ਪਿਤਾ ਦਾ ਦਰਜਾ ਹੁੰਦਾ ਜੀ ਸੋ ਮਾਂ ਤੋਂ ਬਾਅਦ ਗੁਰੂ ਦਾ ਦਰਜਾ ਔਰ ਉਹ ਗੁਰੂ ਜਿਹੜਾ ਹੈ ਉਹ ਸਿਰਫ ਕਹਿੰਦੇ ਨਾ ਕਿ ਉਹਦਾ ਜਿਹੜਾ ਅਸਰ ਹੈ ਉਹ ਰੁਕਦਾ ਨਹੀਂ ਹੈ ਉਹ ਇਟਰਨਿਟੀ ਤੱਕ ਚੱਲਦਾ ਚੱਲਦਾ ਰਹਿੰਦਾ ਉਹ ਕਦ ਚੱਲਦਾ ਰਹਿੰਦਾ ਲੇਕਿਨ ਅੱਛਾ ਗੁਰੂ ਉਹ ਹੈ ਕਿ ਜਿਹੜਾ ਪ੍ਰੋਗਰੈਸਿਵਲੀ ਹੌਲੇ-ਹੌਲੇ ਬੱਚਿਆਂ ਦੇ ਲਈ ਯੂਸਲੈਸ ਹੋ ਜਾਏ ਕਿ ਭਈ ਬੱਚਾ ਇੰਨਾ ਕਿ ਨਿਪੁੰਨ ਹੋ ਜਾਏ ਕਿ ਖੁਦ ਆਪਣੇ ਆਪ ਆਪਣਾ ਰਸਤਾ ਤਲਾਸ਼ ਕਰੇ ਕਿ ਜੇ ਕਦੀ ਫਸਦਾ ਤਾਂ ਉਹਨੂੰ ਗੁਰੂ ਦੀ ਜ਼ਰੂਰਤ ਪੈ ਜੇ ਲੇਕਿਨ ਇੱਕ ਗੁਰੂ ਨੂੰ ਇੰਨਾ ਕਿ ਸਖਸ਼ਮਾਨ ਬਣਾ ਦਿੰਦਾ ਕਿ ਉਹ ਆਪਣੇ ਰਸਤੇ ਤੇ ਖੁਦ ਹੀ ਚੱਲਦਾ ਰਹਿੰਦਾ ਦੂਸਰੀ ਗੱਲ ਕਿ ਸਾਡੇ ਜਿਹੜੇ ਪਰੰਪਰਾ ਸੀ ਉਹ ਸੀਗੀ ਸ਼ਾਸਤਰਾਰਥ ਦੀ ਤਰਕ ਦੀ ਜੀ ਕਿ ਅਸੀਂ ਜੋ ਬੋਲਦੇ ਆ ਉਹਦਾ ਜਵਾਬ ਵੀ ਮੰਗਦੇ ਸਵਾਲਾਂ ਸਵਾਲਾਂ ਦਾ ਸਿਲਸਲਾ ਤੇ ਜਵਾਬਾਂ ਦਾ ਸਿਲਸਲਾ ਸਵਾਲਾਂ ਦਾ ਸਿਲਸਲਾ ਔਰ ਉਹ ਸਵਾਲ ਦੇ ਵਿੱਚੋ ਜਿਹੜੀ ਸਵਾਲ ਕਰਨ ਦੀ ਜਿਹੜੀ ਸ਼ਰਮਤ ਸਮਰਥਾ ਉਹ ਇੱਕ ਚੇਲੇ ਦੇ ਵਿੱਚ ਸਿੱਛੇ ਦੇ ਵਿੱਚ ਆਣੀ ਚਾਹੀਦੀ ਹੈ ਅਸੀਂ ਲੇਟਲੀ ਆ ਦੇਖਿਆ ਹੈ ਕਿ ਵੀ ਜੋ ਟੀਚਰ ਕਹਿ ਦਿੰਦਾ ਉਸ ਤੋਂ ਹਿਲਦਾ ਨਹੀਂ ਕਿ ਉਹ ਚਾਹੇ ਗਲਤ ਵੀ ਹੋਵੇ ਉਹ ਨੂੰ ਨਗਦਾ ਕਿ ਜੇ ਮੈਂ ਕਹ ਤਾ ਪੱਥਰ ਦੀ ਲਕੀਰ ਹੈ ਉਸ ਦੇ ਨਾਲ ਬੱਚੇ ਦੀ ਜਿਹੜੀ ਹੈ ਇੱਕ ਕ੍ਰੀਏਟਿਵ ਫਰੀडम ਹੈ ਉਹ ਖਤਮ ਹੁੰਦੀ ਹੈ ਕਿ ਤੁਸੀਂ ਉਹਨੂੰ ਡਾਂਟ ਕੇ ਬਿਠਾ ਦੋਗੇ ਨਹੀਂ ਤੇ ਉਹ ਨੂੰ ਨਹੀਂ ਪਤਾ ਸੋ ਉਹ ਟੀਚਰ ਉਹ ਟੀਚਰ ਆ ਕਿ ਜਿਹੜਾ ਇੱਕ ਐਜ਼ ਅ ਟੀਚਰ ਬੱਚਾ ਸਮਝਦਾ ਕਿ ਮੇਰੇ ਗੁਰੂ ਨੂੰ ਸਭ ਆਉਂਦਾ ਲੇਕਿਨ ਇਹ ਜ਼ਰੂਰੀ ਨਹੀਂ ਹੁੰਦਾ ਗੁਰੂ ਐਂਸਾਈਕਲੋਪੀਡिया ਨਹੀਂ ਹੈ ਐਂਸਿਕਲੋਪੀਡिया ਨਹੀਂ ਹੈ ਜੀ ਲੇਕਿਨ ਗੁਰੂ ਦਾ ਐਕਸਪੀਰੀਅੰਸ ਹੁੰਦਾ ਉਹ ਅਗਲੇ ਦਿਨ ਆ ਕੇ ਜਾਂ ਕੁਛ ਦੇਰ ਬਾਅਦ ਆ ਕੇ ਬੱਚੇ ਨੂੰ ਦੱਸ ਦਿੰਦਾ ਕਿ ਇੱਥੇ ਪ੍ਰੋਬਲਮ ਸੀ ਆਹ ਪ੍ਰੋਬਲਮ ਸੋਲਵ ਕਰ ਸਕਦੇ ਆ ਲੇਕਿਨ ਜੇ ਬੱਚਾ ਇਹਨੂੰ ਕਹਿ ਦੋ ਕਿ ਨਹੀਂ ਤੂੰ ਇਹ ਠੀਕ ਨਹੀਂ ਕਰ ਰਿਹਾ ਆਹ ਸਵਾਲ ਤੇਰਾ ਗਲਤ ਆ ਉਹ ਬੱਚਾ ਡਿਸਕਰੇਜ ਹੁੰਦਾ ਜੀ ਇੱਕ ਤੁਹਾਨੂੰ ਬੜੀ ਛੋਟੀ ਜੀ ਉਦਾਹਰਣ ਦੇਣਾ ਕਿ ਅਸੀਂ ਬਚਪਨ ਤੋਂ ਨਾ ਥਰਸਟੀ ਕਰੋਸ ਹੁੰਦੇ ਆ ਰਹੇ ਆ ਪਿਆਸੇ ਕਹੂ ਇਹਦੀ ਕਹਾਣੀ ਪਿਆਸੇ ਕਹੂ ਇਹਦੀ ਕਹਾਣੀ ਸੁਣਾਣੀ ਜ਼ਰੂਰੀ ਹੈ ਇਹ ਬਈ ਪਿਆਸਾ ਕਾਊਆ ਸੀ ਵੇਅਰ देयर ਇਜ਼ ਅ ਵੈਲ देयर ਇਜ਼ ਅ ਵੇ ਜਹਾਂ ਚਾਹ ਵਹਾਂ ਰਾ ਜੇ ਸਿਖਾਣਾ ਹੈ ਤੇ ਪਿਆਸੇ ਕਾਊਏ ਦੀ ਕਹਾਣੀ ਸੁਣਾਣੀ ਜ਼ਰੂਰੀ ਹੈ ਲੇਕਿਨ ਕੁਛ ਢੇਰ ਬਾਅਦ ਬੱਚੇ ਨੂੰ ਇਹ ਵੀ ਰੀਅਲਾਈਜ਼ ਕਰਵਾਣਾ ਕਿ ਇਹ ਕਹਾਣੀ ਕਹਾਣੀ ਹੈ ਕਿ ਇੱਕ ਪਿਆਸੇ ਕਾਊਏ ਤੋਂ ਉਹ ਇੰਨੀ ਮਿਹਨਤ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ ਇਹ ਸਟੂਪਿਡਿਟੀ ਹੈ ਕਿ ਵੀ ਇੱਕ ਪਿਆਸਾ ਕਾਊਆ ਕਾ ਲਾਈ ਜਾਏਗਾ ਲਾਈ ਜਾਏਗਾ ਲੇਕਿਨ ਇਹ ਸਟੂਪਿਡਿਟੀ ਹੈ ਸਮਾਰਟ ਵਰਕ ਬੱਚੇ ਨੂੰ ਸਿਖਾਣਾ ਪਏਗਾ ਸਮਝ ਦੀ ਡਿਮਾਂਡ ਹੈ ਲੇਕਿਨ ਸਿਰਫ ਜੇ ਬੱਚਾ ਸਾਰੀ ਜ਼ਿੰਦਗੀ ਥਰਸਟੀ ਗ੍ਰੋਥ ਏ ਫਸਿਆ ਰਹੇਗਾ ਤੇ ਕੋਈ ਗ੍ਰੋਥ ਨਹੀਂ ਹੋਏਗੀ ਉਹ ਇੱਕ ਲੈਵਲ ਤੇ ਠੀਕ ਹੈ ਲੇਕਿਨ ਬਾਅਦ ਵਿੱਚ ਉਹਨੂੰ ਉਸ ਚੀਜ਼ ਨੂੰ ਅੱਗੇ ਵਧਾਉਣ ਨੂੰ ਗੁਰੂ ਦਾ ਹੱਥ ਹੁੰਦਾ ਹੈ ਕਿ ਬੱਚੇ origignal ਵੀ ਸੋਚਣਾ ਹੈ ਹਮ ਲੌਜੀਕਲੀ ਲੌਜੀਕਲੀ ਸੋਚਣਾ ਅਸੀਂ ਯੂ نو ਇੰਡੀਅਨ ਜਿਹੜਾ ਸਿਸਟਮ ਹੈ ਨਾ ਐਜੂਕੇਸ਼ਨ ਦਾ ਅਸੀਂ ਬਹੁਤ ਅੱਛਾ ਮੰਨਦੇ ਹਾਂ ਕਿ ਅਸੀਂ ਸਾਡੇ ਜਿਹੜੇ ਬੱਚੇ ਬਾਹਰ ਜਾ ਕੇ ਵੀ ਬਹੁਤ ਅੱਛਾ ਕੰਮ ਕਰਦੇ ਆ ਲੇਕਿਨ ਇੱਕ ਜਿਹੜੀ ਸਾਡੇ ਕਮੀ ਹੈ ਉਹ ਇਹ ਹੈ ਕਿ ਕ੍ਰੀਏਟਿਵ ਉਹੀ ਮੈਂ ਪਹਿਲੇ ਵੀ ਕਿਹਾ ਉਹ ਘਟਾ ਪੂਰੇ ਵਰਲਡ ਵਿੱਚ ਸਾਡੇ IITs IIMs ਦੀ ਬੜੀ ਮਾਨ ਹੈ ਬੜੀ ਸਾਖ ਹੈ ਲੇਕਿਨ ਅਸੀਂ ਫੇਰ ਵੀ ਨੋਬਲ ਪ੍ਰਾਈਜ਼ ਵਿਨਰਸ ਨਹੀਂ ਕੱਢ ਬੰਦੇ ਵੱਡੇ ਇਨਵੈਂਟਰ ਨਹੀਂ ਕੱਢ ਬੰਦੇ ਹੂੰ ਕਹਿੰਦੇ ਆ ਨੇ ਕਿ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਇੱਕ ਪੂਰਾ ਕਾਰ ਪਾਰਕ ਰਿਜ਼ਰਵ ਹੈ ਉਹ ਨੋਬਲ ਲੌਰੀਏਟਸ ਵਾਸਤੇ ਹੈ ਜੀ ਮਤਲਬ ਇੱਕ ਯੂਨੀਵਰਸਿਟੀ ਕੋਲ ਐਨੇ ਲੌਰੀਏਟਸ ਆ ਕਿ ਉਹ ਪੂਰਾ ਕਾਰ ਪਾਰਕ ਉਹਨਾਂ ਲਈ ਰਿਜ਼ਰਵ ਹੈ ਅਸੀਂ ਪੂਰੇ ਹਿੰਦੁਸਤਾਨ ਚ ਉਹਨੇ ਨਹੀਂ ਕਰ ਪਾਏ ਉਹ ਕਿਤੇ ਕਿਤੇ ਗੁਰੂਆਂ ਦਾ ਵੀ ਹ ਹੈ ਥੋੜਾ ਬਹੁਤ ਜੀ ਅਨੂਪ ਜੀ ਇਸੇ ਗੱਲ ਤੇ ਹੁਣਾ ਆਪਾਂ ਆਉਣੇ ਆ ਕਿਉਂਕਿ ਜਦੋਂ ਇਹ ਚੀਜ਼ ਚੱਲਦੀ ਹੈ ਤਾਂ ਆਪਾਂ ਹੁਣ ਜਿੱਦਾਂ ਸਾਡਾ ਇਹਦਾ ਵਿਸ਼ਾ ਵੀ ਹੈ ਵੀ ਆਪਾਂ ਕਿੰਨੇ ਕਿ ਸਮਾਜ ਤੇ ਵਿਦਿਆਰਥੀ ਦਾ ਵਿਕਾਸ ਤੇ ਉਹਦੇ ਚ ਅਧਿਆਪਕ ਦਾ ਯੋਗਦਾਨ ਹੈ ਤੇ ਸ਼ਰਦ ਜੀ ਦੀ ਆਪਾਂ ਗੱਲ ਨੂੰ ਇਹ ਆਧਾਰ ਬਣਾ ਲਏ ਨੇ ਇਹਦਾ ਕਿ ਕਿੱਦਾਂ ਦਾ ਯੋਗਦਾਨ ਹੈ ਕਿੱਦਾਂ ਦਾ ਹੈ ਤੇ ਕਿੱਦਾਂ ਦਾ ਹੋਣਾ ਚਾਹੀਦਾ ਹੈ ਦੇਖੋ ਜਿੱਥੇ ਤੱਕ ਸਕੂਲਾਂ ਕਾਲਜਾਂ ਰ ਫਾਰਮਲ ਸਿਸਟਮ ਆਫ ਐਜੂਕੇਸ਼ਨ ਹੈ ਉਹਦੇ ਚ ਰੋਲ ਤਾਂ ਬਹੁਤ ਵੱਡਾ ਹੈ ਪਰ ਲੇਕਿਨ ਜਿਹੜਾ ਇਨ ਵਿਦ ਪੈਸੇਜ ਆਫ ਟਾਈਮ ਜਿਹੜਾ ਸਬਜੈਕਟ ਸਿਲੇਬਸ ਐਗਜ਼ਾਮ ਜੀ ਇਹ ਇੱਕ ਸਿਲਸਿਲਾ ਚੱਲ ਪਿਆ ਉਹਦੇ ਕਾਰਨ ਜਿਹੜਾ ਗੁਰੂ ਦੀ ਲਿਮਿਟੇਸ਼ਨਸ ਵੀ ਵੱਧ ਗਈਆਂ ਨੇ ਉਹ ਜੋ ਬਹੁਤ ਵੱਡਾ ਇੱਕ ਪ੍ਰੈਸ਼ਰ ਰਹਿੰਦਾ ਹੋਏ ਤੇ ਕਿ ਪਹਿਲਾ ਸੈਮੈਸਟਰ ਸਿਸਟਮ ਹੈ ਮੰਥਲੀ ਟੈਸਟ ਹੈ ਦੂਸਰੇ ਤੀਸਰੇ ਉਹ ਸਮਝਦਾ ਹੈ ਕਿ ਸ਼ਾਇਦ ਮੇਰੀ ਜ਼ਿੰਮੇਵਾਰੀ ਇੱਥੇ ਤੱਕ ਹੀ ਮਹਦੂਦ ਹੈ ਔਰ ਜਿਹੜੀ ਗੱਲ ਫਿਰ ਸ਼ਰਧ ਕਰ ਰਹੇ ਸੀ ਕਿ ਉਹਦੇ ਨਾਲ ਜਿਹੜੀ ਉਹਦੀ ਕ੍ਰੀਏਟਿਵ ਕ੍ਰੀਏਟਿਵ ਫਰੀडम ਹੈ ਬੱਚੇ ਦੀ ਉਹਦੀ ਜਿਹੜੀ origignal thinking ਹੈ ਉਹਨੂੰ develop ਕਰਨ ਵਾਸਤੇ ਜਿਹੜਾ ਹੈਗਾ ਉਹਦੇ ਕੋਲ ਨਾ ਟਾਈਮ ਬਚਦਾ ਤੇ ਨਾ ਕੋਈ ਉਹਦੇ ਕੋਲ ਸਪੇਸ ਹੁੰਦਾ ਉਸ ਕੰਮ ਕਰਨ ਨੂੰ ਤੇ ਮੈਨੂੰ ਲੱਗਦਾ ਹੈ ਕਿ ਅੱਜ ਦੇ ਦੌਰ ਦੇ ਵਿੱਚ ਜੋ ਪਹਿਲਾਂ ਉਹ ਇੱਕ ਸਾਡਾ ਗੁਰਕੂਲ ਦਾ ਸਿਸਟਮ ਸੀਗਾ ਉਹਦੇ ਵਿੱਚ ਕੋਈ ਡਿਫਾਈਨਡ ਕੋਈ ਇਸ ਤਰ੍ਹਾਂ ਦਾ ਟਾਈਮ ਕੰਸਟ੍ਰੇਂਟ ਨਹੀਂ ਸੀਗੇ ਚਲੇ ਗਏ ਜੀ ਜੰਗਲਾਂ ਚ ਬੈਠੇ ਆ ਗੁਰੂ ਤੇ ਉੱਥੇ ਸਾਰਾ ਇਹ ਕੰਮ ਸਿਖਾ ਰਹੇ ਸਮਰਪਣ ਸਿਗਾ ਬਹੁਤ ਸਮਰਪਣ ਸਿਗਾ ਹੱਥੀਂ ਕਰਤ ਕਰ ਨਾ ਸਕ ਤੋਂ ਲੈ ਕੇ ਜਿਹੜਾ ਸਕਿੱਲ ਸਭ ਕੁਝ ਸਿਖਾ ਰਹੇ ਜੀ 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 ਲੇਕਿਨ ਉਹ ਟਾਈਮ ਜਿਹੜਾ ਹੈ ਵਿਦ ਪੈਸਿਵ ਟਾਈਮ অন ਮਾਡਰਨਾਈਜੇਸ਼ਨ ਦੇ ਨਾਮ ਤੋਂ ਸਰਪ੍ਰਾਈਜ਼ਿੰਗਲੀ ਇਹ ਚੀਜ਼ਾਂ ਬਹੁਤ ਕੱਟ ਗਈਆਂ ਨੇ ਇਸ ਕਰਕੇ ਜੇ ਬੱਚੇ ਦੀ ਪਰਸਨੈਲਿਟੀ ਨੂੰ ਅੱਜ ਬਾਰ ਬਾਰ ਇੱਥੇ ਸਾਡੇ ਐਜੂਕੇਸ਼ਨ ਸਿਸਟਮ ਤੇ ਆਏ ਇਹ ਦੋਸ਼ ਲੱਗਦਾ ਹੈ ਕਿ ਬੱਚੇ ਜਿਹੜੇ ਹੈਗੇ ਆ ਇੰਡਸਟਰੀ ਦੇ ਮਾਫਿਕ ਨਹੀਂ ਤਿਆਰ ਹੋ ਰਹੇ ਆ ਬਹੁਤ ਵੱਡਾ ਗੈਪ ਹੈ ਉਹਦੇ ਵਿੱਚ ਕਿਉਂ ਕਿਉਂਕਿ ਉਹ ਲਗਾਤਾਰ ਜੋ ਇੱਕ ਸਿਲੇਬਸ ਡਿਫਾਈਨਡ ਹੈ ਉਹਦਾ ਟਾਈਮ ਹੈ ਇੰਨੀ دیرਸ ਕਰਾਉਣਾ ਹੈ ਇਹਦੇ ਬਾਅਦ ਐਗਜ਼ਾਮੀਨੇਸ਼ਨ ਉਹਨਾਂ ਐਗਜ਼ਾਮੀਨੇਸ਼ਨ ਦਾ ਵੀ ਟੈਸਟ ਕਰਨ ਦਾ ਵੀ ਇੱਕ ਸਿਸਟਮ ਹੈ ਤੇ ਜਿਹੜੀ ਪ੍ਰੈਕਟੀਕਲ ਔਰੀਐਂਟੇਸ਼ਨ ਹੈ ਸਕਿੱਲ ਦਾ 엘ਿਮੈਂਟ ਹੈ दैट वाज मिसिंग ਆਫ ਕਰਸ ਹੁਣ ਜਿਹੜੇ ਨਵੇਂ ਟ੍ਰੈਂਡ ਆ ਰਹੇ ਆ ਨਿਊ ਐਜੂਕੇਸ਼ਨ ਪਾਲਿਸੀ ਹੋਈ ਹੈ ਇਹਦੇ ਛ ਇਹਨਾਂ ਵੱਲ ਧਿਆਨ ਜਾ ਰਿਹਾ ਹੈ ਲੇਕਿਨ ਪੂਰਾ ਦੇਸ਼ ਸਾਡਾ ਏਡਾ ਵੱਡਾ ਹੈ ਕਿ ਹਰ ਦੇਸ਼ ਪੂਰੇ ਦੇਸ਼ ਦੇ ਵਿੱਚ ਸ ਨਾਲ ਇੰਪਲੀਮੈਂਟ ਨਹੀਂ ਹੋ ਪਾ ਰਿਹਾ ਜਿਹਦੇ ਕਾਰਨ ਦੇਸ਼ ਦੇ ਵਿੱਚ ਰੋਲ ਤਾਂ ਬਹੁਤ ਵੱਡਾ ਹੈ ਪਰ ਐਵੇਂ ਜੇ ਜੇ ਗੱਲ ਦੇਸ਼ ਦੇ ਵਿਕਾਸ ਦੇ ਵਿੱਚ ਅਧਿਆਪਕ ਦੀ ਕੀ ਭੂਮਿਕਾ ਹੈ ਅੱਜ ਪ੍ਰਧਾਨ ਮੰਤਰੀ ਜੀ ਜਿਹੜੇ ਰਾਸ਼ਟਰੀ ਯੁਵਾ ਜਿਹੜੇ ਆਪਰਸਕਾਰ ਜਿੰਨੇ ਜਿੱਤੇ ਅੱਜ ਉਹਨਾਂ ਦੇ ਨਾਲ ਜਦ ਗੱਲਬਾਤ ਕਰ ਰਹੇ ਸੀਗੇ ਉਸ ਤੇ ਵਿੱਚ ਉਹਨਾਂ ਨੇ ਬਹੁਤ ਵੱਡਾ ਜਿੰਮੇਵਾਰੀ ਗੁਰੂਆਂ ਤੇ ਸਿੱਟਦੀ ਹੈ ਉਹਨਾਂ ਨੇ ਕਿਹਾ ਜੇ 2047 ਦਾ ਜਿਹੜਾ ਵਿਕਸਿਕ ਭਾਰਤ ਹੈ ਉਹ ਵੀ ਤੁਸੀਂ ਬਣਾਣਾ ਹੈ ਜਿਹੜਾ ਤੁਸੀਂ ਆਤਮ ਨਿਰਭਰ ਭਾਰਤ ਹੈ ਉਹ ਵੀ ਤੁਸੀਂ ਬਣਾਣਾ ਹੈ ਜਿਹੜੀ ਵੋਕਲ ਫॉर ਲੋਕਲ ਕੈਂਪੇਨ ਹੈ ਗਵਰਨਮੈਂਟ ਆਫ ਇੰਡੀਆ ਦੀ ਉਹ ਵੀ ਔਰ ਇਹਦੇ ਚ ਮੈਨੂੰ ਲੱਗਦਾ ਹੈ ਕਿ ਉਹ ਬਹੁਤ ਹੱਦ ਤੱਕ ਠੀਕ ਵੀ ਨਹੀਂ ਸਰਕਾਰ ਮਤਲਬ ਕਿ ਅਧਿਆਪਕ ਦੇ ਕੋਲ ਇੱਕ ਓਪਰਚੁਨਿਟੀ ਹੁੰਦੀ ਹੈ ਜਿਹਦੇ ਰਾਹੀਂ ਉਹ ਇਹ ਸਭ ਚੀਜ਼ਾਂ ਇਨਸ਼ੋਰ ਕਰ ਸਕਦਾ ਹੈ ਲੇਕਿਨ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਉਹਦੇ ਉੱਪਰ ਜੇ ਕੋਈ ਖਾਸ ਕਿਸਮ ਦੇ ਇਸ ਤਰ੍ਹਾਂ ਦੇ ਕੰਸਟਰੈਂਟਸ ਹੋਣਗੇ ਤੇ ਸ਼ਾਇਦ ਉਹ ਆਪ ਵੀ ਫ੍ਰੀ ਨਹੀਂ ਹੋਊਗਾ ਤੇ ਬੱਚਾ ਵੀ ਫ੍ਰੀ ਨਹੀਂ ਹੋਊਗਾ ਕਿ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਐਕਸਪੈਰੀਮੈਂਟ ਕਰਨ ਵਾਸਤੇ ਉਹਦੇ ਕੋਲ ਟਾਈਮ ਬਚੇ ਤੇ ਆਦਰਵਾਇਜ਼ ਰੋਲ ਉਹਦਾ ਇੰਪੋਰਟੈਂਟ ਹੈ ਦਿਸ ਇਸ ਨੋ ਡਿਨਾਈਂਗ தி ਫੈਕਟ ਜਿਹੜੀ ਆਪਾਂ ਪ੍ਰੈਸ਼ਰ ਦੀ ਗੱਲ ਕਰ ਰਹੇ ਕ ਜਾਂ ਕੰਸਟਰੈਂਟ ਦੀ ਗੱਲ ਕਰ ਰਹੇ ਉਹਦੇ ਚ ਜਿੱਥੇ ਇੰਨੀ ਜਗ੍ਹਾ ਤੋਂ ਪ੍ਰੈਸ਼ਰ ਹੈ ਇੱਕ ਪ੍ਰੈਸ਼ਰ ਹੋਰ ਹੈ ਜਿਹੜਾ ਆਪਾਂ ਇਹ ਗੱਲ ਕਰਦੇ ਆ ਸ਼ਰਦਜੀ ਕਿ ਕੋਈ ਸਮਾਂ ਸੀਗਾ ਜਦੋਂ ਅਸੀਂ ਲੋਕ ਪੜ੍ਹਦੇ ਸੀਗੇ ਤੇ ਉਦੋਂ ਹੀ ਸਮਾਂ ਇਦਾਂ ਦਾ ਸੀਗਾ ਕਿ ਸਾਨੂੰ ਅਗਰ ਕੋਈ ਅਧਿਆਪਕ ਸਖਤ ਮਿਲਦਾ ਸੀਗਾ ਤੇ ਅਸੀਂ ਉਹਨੂੰ ਆਪਣਾ ਇੱਕ ਗੁੱਡ ਲੱਕ ਜਿਹਾ ਸੁਭਾਅ ਕਹਿੰਦੇ ਸੀ ਸਾਡੇ ਮਾਪੇ ਗੱਲ ਕਹਿੰਦੇ ਸੀ ਵੀ ਚਲੋ ਵਧੀਆ ਤੈਨੂੰ ਇੱਕ ਵਧੀਆ ਅਧਿਆਪਕ ਮਿਲਿਆ ਹੁਣ ਘਟੋ ਘਟ ਏਕ ਵਧੀਆ ਡਾਇਰੈਕਸ਼ਨ ਵੱਲੋਂ ਬੱਚਾ ਸਾਡਾ ਚੱਲੂਗਾ ਹੁਣ ਜਿਹੜਾ ਇਹ ਸਿਸਟਮ ਆ ਜਿਹੜੀ ਪ੍ਰੈਸ਼ਰ ਦੀ ਆਪਾਂ ਗੱਲ ਕੀਤੀ ਹੈ ਨਾ ਇੱਕ ਪ੍ਰੈਸ਼ਰ ਹੋਰ ਡਿਵੈਲਪ ਹੋ ਗਿਆ ਅਧਿਆਪਕ ਦੇ ਉੱਤੇ ਮਾਪਿਆਂ ਵੱਲੋਂ ਉਹਨਾਂ ਨੂੰ ਇਦਾਂ ਹੁਣ ਲੱਗਦਾ ਕਿ ਅਧਿਆਪਕ ਜਿਹੜਾ ਆ ਇਹਦੀ ਜ਼ਿੰਮੇਵਾਰੀ ਸਿਰਫ ਪੜਾਉਣਾ ਆ ਮਤਲਬ ਸਿਲੇਬਸ ਨੂੰ ਕਵਰ ਕਰਨਾ ਹਾਂ ਬਿਲਕੁਲ ਸਹੀ ਹੈ ਜੀ ਕਿ ਅਸੀਂ ਜਦੋਂ ਪੜ੍ਹਦੇ ਸੀ ਛੋਟੇ ਸੀ ਤੇ ਸਪੇਅਰ ਦੀ ਰੌ ਮਾ ਚਲਦਾ ਮੁਹਾਵਰਾ ਸੀ ਕਿ ਸਪੇਅਰ ਦੀ ਰੌਡ ਐਂਡ ਸਪੋਇਲ ਦੀ ਚਾਈਟ ਅ ਕੁਝ ਗੱਲ ਤਾਂ ਠੀਕ ਸੀ ਲੇਕਿਨ ਕਿਤੇ ਕਿਤੇ ਅਧਿਆਪਕ ਵੀ ਜ਼ਿੰਮੇਦਾਰ ਸੀ ਕਿ ਉਹ ਜ਼ਿਆਤੀਆਂ ਵੀ ਕਰਦੇ ਸੀਗੇ ਜ਼ਿਆਦਾ ਕਰਦੇ ਸੀਗੇ ਲੇਕਿਨ ਇੱਕ ਗੱਲ ਤੇ ਨਿਸ਼ਚਿਤ ਆ ਕਿ ਡਰ ਹੋਣਾ ਕੁਝ ਥੋੜਾ ਬਹੁਤ ਜ਼ਰੂਰੀ ਹੈ ਇਹ ਜ਼ਰੂਰੀ ਹੈ ਔਰ ਉਹ ਗੈਪ ਵੀ ਹੋਣਾ ਜ਼ਰੂਰੀ ਹੈ ਟੀਚਰ ਔਰ ਸਟੂਡੈਂਟ ਦੇ ਹਲਕਾ ਜਿਹਾ ਗੈਪ ਕਿ ਅਸੀਂ ਅੱਜਕੱਲ ਤਵੱਜਹ ਦੇਣਿਆ ਕਿ ਜੀ ਟੀਚਰ ਸ਼ੁੱਡ ਬੀ ਫਰੈਂਡਸ ਫਰੈਂਡਸ ਨਹੀਂ ਮੇਰਾ ਮੰਨਣਾ ਹੈ ਕਿ ਫਰੈਂਡਲੀ ਹੋਣ ਫਰੈਂਡਸ ਨਹੀਂ ਫਰੈਂਡਸ ਨਹੀਂ ਹੋ ਸਕਦੇ ਕਿਉਂਕਿ ਉਹ ਗੈਪ ਖਤਮ ਹੋ ਗਿਆ ਤਾਂ ਉਹ ਰਿਸਪੈਕਟ ਖਤਮ ਹੋ ਜਾਏਗੀ ਉਹ ਫਲੋ ਆਫ ਐਜੂਕੇਸ਼ਨ ਜਿਹੜਾ ਉੱਪਰੋਂ نیچے ਆਣਾ ਜੀ ਉਹ ਨਹੀਂ ਹੋ ਪਾਏਗਾ ਜੇ ਬਰਾਬਰੀ ਆ ਗਈ ਤੋ ਬੱਚਾ ਜਾ ਕੇ ਤੋ ਟੀਚਰ ਦੇ ਇੱਥੇ ਮੋਢੇ ਤੇ ਹੱਥ ਮਾਰ ਕੇ ਹੋਰ ਸਰ ਕੀ ਹਾਲ ਚਾਲ ਤੇ ਉਹ ਮਤਲਬ ਉਹ ਇੱਕ ਚੀਜ਼ ਜਿਹੜੀ ਆ ਉਹ ਠੀਕ ਨਹੀਂ ਆਏਗੀ ਦੂਸਰੀ ਗਈ ਗੱਲ ਜਿਹੜੀ ਪੇਰੈਂਟਸ ਦਾ ਪ੍ਰੈਸ਼ਰ ਆ ਕਿ ਤੁਸੀਂ ਸਿਰਫ ਪੜਾਓ ਇਦਾਂ ਦੇ ਵੀ ਕੇਸ ਸਕੂਲਾਂ 'ਚ ਹੁੰਦੇ ਸੀ ਤੇ ਕਾਲਜਾਂ ਸਾਨੂੰ ਇਦਾਂ ਨਹੀਂ ਹੁੰਦਾ ਲੇਕਿਨ ਸਕੂਲਾਂ 'ਚ ਸਾਡੇ ਜਿਹੜੇ ਸਟੂਡੈਂਟਸ ਪੜਾ ਰਹੇ ਆ ਉਹ ਆਨੰਦ ਕਹਿਣਗੇ ਜੀ ਬੱਚਿਆਂ ਨੂੰ ਜੇ ਅਸੀਂ ਕਿਹਾ ਕਿ ਤੂੰ ਪਿਛਲੀ ਸੀਟ ਤੇ ਜਾ ਕੇ ਬੈਠ ਜਾ ਤੇ ਪੇਰੈਂਟਸ ਕੰਪਲੇਨਟ ਕਰਨ ਆ ਜਾਂਦੇ ਕਿ ਮੇਰਾ ਬੱਚਾ ਡਿਪਰੈਸ਼ਨ ਚਲਾ ਗਿਆ ਤੁਸੀਂ ਉਹਨੂੰ ਪਿੱਛੇ ਬਿਠਾਤਾ ਅਰੇ ਇਹ ਇਨੇ ਕੂਲੇ ਐਡੇ 16 ਬੱਚੇ ਅਸੀਂ ਜ਼ਿੰਦਗੀ ਦੀ ਦੌੜ ਵਿੱਚ ਨਹੀਂ ਢੋਲਾ ਸਕਦੇ ਅਸੀਂ ਕਾਲਜੇਜ਼ ਵਿੱਚ ਦੇਖਦੇ ਆਂ ਕਿ ਜਦੋਂ ਪਲੇਸਮੈਂਟ ਦਾ ਟਾਈਮ ਹੁੰਦਾ ਕਿ ਪਲੇਸਮੈਂਟ ਦੇ ਦੌਰਾਨ ਵਿੱਚ ਜਿਹੜੇ ਟਾਪਰਸ ਹੁੰਦੇ ਆ ਜਿਹੜੇ ਯੂਨੀਵਰਸਿਟੀ ਟੌਪ ਕਰ ਰਹੇ ਹੁੰਦੇ ਆ ਉਹ ਕੰਪਨੀਆਂ ਛੱਡ ਜਾਂਦੀਆਂ ਜੀ ਜਿਹੜੇ ਐਵਰੇਜ 올 ਰੌਂਡਰ ਹੋ ਗਏ ਰਫ ਟਫ ਜਿਹਨੂੰ ਬਗੈਨੇ ਰਫ ਟਫ 올 ਰੌਂਡਰ ਹੋ ਜਿਹੜੇ ਸਾਰੇ ਕੰਮ ਥੋੜਾ ਬਹੁਤ ਕਰ ਲੈਂਦੇ ਆ ਕੰਪਨੀ ਉਹਨਾਂ ਨੂੰ ਲੈ ਜਾਂਦੀ ਆ ਔਰ ਇਸ ਕਰਕੇ ਲੈ ਜਾਂਦੀ ਆ ਕਿ ਵੀ ਇਹ ਬੱਚੇ ਨੂੰ ਅਸੀਂ ਢਾਲ ਸਕਦੇ ਆ ਇਹਨੂੰ ਕਿਸੇ ਨਾ ਕਿਸੇ ਪਾਸੇ ਮੋਲਡ ਕਰ ਸਕਦੇ ਆ ਇਹਦੇ ਵਿੱਚ ਫਲੈਕਸੀਬਿਲਟੀ ਆ ਐਡਾਪਟੇਬਿਲਟੀ ਆ ਐਡਜਸਟੇਬਿਲਟੀ ਆ ਲੇਕਿਨ ਜਿਹੜੇ ਸਿਰਫ ਪੜਨਾ ਹੀ ਜਾਣਦੇ ਆ ਜਾਂ ਸਿਰਫ ਇੱਕੋ ਪਾਸੇ ਲੱਗਿਆ ਜਾਣਦੇ ਜਿਨ੍ਹਾਂ ਦੇ ਪੇਰੈਂਟਸ ਹਰ ਵੇਲੇ ਉਹਨਾਂ ਦੇ ਉੱਪਰ ਸਵਾਰ ਰਹਿੰਦੇ ਆ ਉਹਨਾਂ ਦਾ ਉਹ ਪੇਰੈਂਟਸ ਨੁਕਸਾਨ ਕਰ ਰਹੇ ਹੁੰਦੇ ਆ ਬੱਚੇ ਨੂੰ ਥੋੜੀ ਫ੍ਰੀडम ਤੁਸੀਂ ਦੇਖਿਆ ਹੋਣਾ ਕਿ ਇੱਕ ਪੈਂਗਵਿਨ ਜਿਸਲੇ ਬੱਚੇ ਨੂੰ ਆਪਣੇ ਤਿਆਰਨਾ ਸਿਖਾਂਦਾ ਉਹ ਉਹਨੂੰ ਚਟਾਨ ਤੋਂ ਤੱਕ ਕਦੇ ਦੱਸਦਾ ਕਿ ਚੱਲ ਤ ਚਿੜੀਆ ਵੀ ਉਹਨੂੰ ਹਰ ਵੇਲੇ ਚ ਉਡਾਣਦੀ ਨਹੀਂ ਨਹੀਂ ਆਪਣੇ ਨਾਲ ਉਹਨੂੰ ਆਪ ਹੀ ਉਡਣਾ ਸਿੱਖਣਾ ਪੈਂਦਾ ਕਿ ਇਸੇ ਤਰ੍ਹਾਂ ਬੱਚਿਆਂ ਨੂੰ ਤੁਸੀਂ ਜੇ ਨਹੀਂ ਪਾਓਗੇ ਇਹ ਸੰਘਰਸ਼ ਦੇ ਵਿੱਚ ਦਜ ਜਦੋ ਜਹਿਦ ਦੇ ਵਿੱਚ ਤਾਂ ਬੱਚਾ ਨਹੀਂ ਸਿੱਖ ਪਾਊਗਾ ਉਹਨੂੰ ਛੋਟੀ ਜੀ ਵੀ ਕੋਈ ਪ੍ਰੋਬਲਮ ਆਏਗੀ ਉਹ ਘਰ ਮੰਮੀ ਕੋਲ ਲੋੜ ਆਏਗਾ ਬਿਲਕੁਲ ਉਹ ਪ੍ਰੋਬਲਮ ਇਹ ਬਹੁਤ ਵੱਡੀ ਆ ਆਂਦੀ ਹੈ ਅੱਜਕੱਲ ਦੇ ਦੌਰ ਦੇ ਵਿੱਚ ਇੰਨਾ ਪੈਂਪਰਿੰਗ ਠੀਕ ਨਹੀਂ ਆ ਜੀ ਅਨੂਭ ਜੀ ਜਿਹੜੀ ਗੱਲ ਕੀਤੀ ਸ਼ਰਦ ਜੀ ਨੇ ਕਿ ਆਪਾਂ ਦੇਖਦੇ ਹਾਂ ਕਿ ਇਹ ਜਿਹੜਾ ਬਾਜ ਹੈ ਆਪਣੇ ਬੱਚੇ ਨੂੰ ਉਚਾਈ ਤੋਂ ਜਾ ਕੇ ਥੱਲੇ ਛੱਡ ਦਿੰਦਾ ਹੈ ਕਿ ਆਪਣੇ ਆਪ ਤੂੰ ਇੱਥੇ ਉੱਡਣਾ ਜਿਹੜਾ ਸਿੱਖ ਮਾਪੇ ਜਿਹੜੇ ਆ ਜਦੋਂ ਕਿਤੇ ਜਿਹੜਾ ਅਧਿਆਪਕ ਆ ਉਹ ਕਿਤੇ ਮਾਪੇ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦਾ ਵੀ ਤੁਹਾਡਾ ਬੱਚਾ ਇਹ ਸਬਜੈਕਟ ਦੇ ਵਿੱਚ ਜਿਹੜਾ ਉਹ ਪਿੱਛੇ ਚੱਲ ਰਿਹਾ ਜਾਂ ਤੁਸੀਂ ਵੀ ਥੋੜੀ ਜੀ ਇਹਨੂੰ ਤਵੱਜੋ ਦਿਓ ਕਿ ਮੈਂ ਤੇ ਪੜਾ ਰਿਹਾ ਤੇ ਇੱਕ ਜਿਹੜਾ ਅੱਜਕੱਲ ਆਮ ਇੱਕ ਆਨਸਰ ਹੈ ਜਿਹੜਾ ਅ ਫਿਰ ਕੀ ਕਹਾ ਮੈ ਤੁਹਾਨੂੰ ਤਨਖਾਹ ਕਿਸ਼ਤੀ ਦੀ ਮਿਲਦੀ ਹੈ ਕੀ ਅਧਿਆਪਕ ਦਾ ਕੰਮ ਸਿਰਫ ਇੱਕ ਤਨਖਾਹ ਤੱਕ ਸੀਮਿਤ ਹੈ ਕੀ ਅਧਿਆਪਕ ਦਾ ਕੰਮ ਅਜ ਦੇ ਸਮੇਂ ਚ ਸਿਰਫ ਮਾਪਿਆਂ ਨੂੰ ਜਵਾਬ ਦੇ ਦੇਣਾ ਰਹਿ ਗਿਆ ਦੇਖੋ ਜੀ ਹਾਲਾਤ ਤਾਂ ਇਸ ਤਰ੍ਹਾਂ ਦੇ ਹੈ ਜੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਉਸ ਤਰ੍ਹਾਂ ਦੇ ਹੀ ਹੈ ਜੀ ਆ ਜਿਹੜੀ ਗੱਲ ਪਹਿਲਾਂ ਕੀਤੀ ਕਿ ਮਾਪਾ ਜੇ ਪਹਿਲਾਂ ਕੋ ਸਖਤ ਟੀਚਰ ਮਿਲ ਜਾਂਦਾ ਸੀ ਮਾਪੇ ਆਪਣੇ ਆਪ ਨੂੰ ਖੁਸ਼ਕਿਸਮਤ ਸਕੂਲ ਚ ਜਿਆਦਾ ਭਰਤੀ ਕਰਾਣ ਜਾਂਦੇ ਸੀ ਕਹਿੰਦੇ ਲੋ ਜੀ ਇਹਦੇ ਕੰਨ ਖਿੱਚ ਕੇ ਰੱਖਣ ਬਿਲਕੁਲ ਤੇ ਲੇਕਿਨ ਹੁਣ ਉਲਟਾ ਹੋ ਗਿਆ ਜੇ ਜਿਹੜੀ ਸ਼ਰਤ ਉਹਨਾਂ ਨੂੰ ਘਰਨ ਦਿੱਤੀ ਹੈ ਕਿ ਜੇ ਉਹਨੂੰ ਅੱਤ ਤਾਂ ਲਾਂਦੀ ਬੜੀ ਦੂਰ ਦੀ ਗੱਲ ਹੈ ਜੇ ਉਹਨੂੰ ਪਿੱਛੇ ਬਿਠਾ ਦਤਾ ਉਹ ਕਹਿੰਦੇ ਲਓ ਜੀ ਅਸੀਂ ਲੜਨ ਆ ਜਾਂਦੇ ਕਿ ਵਿਤਕਰਾ ਕਰ ਰਹੇ ਹਾਂ ਬੱਚਿਆਂ ਨੂੰ ਬੱਚੇ ਨੂੰ ਡੀਮੋਰੀਲਾਈਜ਼ ਕਰ ਰਹੇ ਹਾਂ ਜੀ ਬੱਚੇ ਦੀ ਜਿਹੜੀ ਸੈਲਫ ਰਿਸਪੈਕਟ ਹੈ ਉਹਨੂੰ ਠੇਸ ਪਹਜਾ ਰਹੇ ਏਦਾਂ ਏਦਾਂ ਦੇ ਸ਼ਬਦ ਜਿਹੜੇ ਆ ਉਹਨਾਂ ਨੇ ਨਵੇਂ ਘੜੇ ਹੋਏ ਆ ਜੀ ਲੇਕਿਨ ਇਹ ਮੈਨੂੰ ਲੱਗਦਾ ਦਰੁਸਤ ਨਹੀਂ ਹੈ ਕਿਉਂਕਿ ਮਾ ਟੀਚਰ ਦਾ ਕੰਮ ਸਿਰਫ ਜਿਹੜੀ ਸੈਲਰੀ ਲੈਣ ਤੱਕ ਨਹੀਂ ਹੈ ਜੋ ਅਧਿਆਪਕ ਕਹਿੰਦੇ ਆ ਕਿ ਅਸੀਂ ਤੁਸੀਂ ਪੜਾਓ ਤੁਹਾਨੂੰ ਪੈਸੇ ਕਿਸ ਗੱਲ ਦੇ ਮਿਲਦੇ ਆ ਦਿਸ ਦੈਟ ਜਾਂ ਫਿਰ ਉਹਦੇ ਜੋ ਕੋਈ ਸਬਜੈਕਟ ਦੀ ਘਾਟ ਰਹਿ ਜਾਂਦੀ ਹੈ ਤੇ ਉਹਨੂੰ ਜੇ ਕਿਤੇ ਬਾਹਰੋਂ ਵੀ ਕਿਸੇ ਤਰੀਕੇ ਨਾਲ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਆ ਇਸੇ ਕਰਕੇ ਸਬਜੋਟ ਇੱਕ ਟੀਚਰ ਦੇ ਇੱਕ ਮੁੱਢਲੀ ਮਿਡਲੀ ਜਿਹੜਾ ਰੋਲ ਹੈ ਉਹ ਰੋਲ ਅਦਾ ਨਹੀਂ ਕਰ ਪਾ ਰਿਹਾ ਟੀਚਰ ਬਟ ਜਿਹੜਾ ਸਮਾਜ ਦਾ ਸੋਸਾਇਟੀ ਦਾ ਪ੍ਰੈਸ਼ਰ ਜਿਹੜਾ ਉਹਦਾ ਫਰੇਮਵਰਕ ਹੈਗਾ ਐਜੂਕੇਸ਼ਨ ਉਹਦਾ ਪ੍ਰੈਸ਼ਰ ਉਸ ਮਾਪੇ ਆਪਣੇ ਅੰਡੀ ਜਿਹੜਾ ਪ੍ਰੈਸ਼ਰ ਪਾਇਆ ਉਹਦੇ ਕਰਕੇ ਵੀ ਉਹ ਆਪਣਾ ਫੁੱਲੀ ਕੰਟਰੀਬਿਊਟ ਨਹੀਂ ਕਰ ਪਾ ਰਿਹਾ ਇਹ ਗੱਲ ਠੀਕ ਨਹੀਂ ਹੈ ਮਾਪੇ ਨੂੰ ਮਤਲਬ ਕਿ ਜੇ ਬੱਚੇ ਦੀ ਹੋਲਿਸਟਿਕ ਡਵੈਲਪਮੈਂਟ ਕਰਨੀ ਹੈ ਉਹਦਾ ਜਿਹੜਾ ਚੌਹਮੁਖੀ ਵਿਕਾਸ ਜੇ ਕਰਨਾ ਹੈ ਤੇ ਉਹਦੇ ਇਕੱਲਾ ਅਧਿਆਪਕ ਦਾ ਰੋਲ ਨਹੀਂ ਹੈ ਅਧਿਆਪਕ ਦੇ ਕੋਲ ਬੱਚਾ ਸਵੇਰੇ ਜੇ 8 ਵਜੇ ਸਕੂਲ ਲੱਗਦਾ 2:30 ਵਜੇ ਤੱਕ ਸਕੂਲ 6-7 ਘੰਟੇ ਰਹਿੰਦਾ ਹੈਗਾ ਸਾਰੇ ਸਕੂਲ ਦੇ ਵਿੱਚ ਅਲੱਗ-ਅਲੱਗ ਦੇ 18 ਘੰਟੇ ਬੱਚਾ ਜਿਹੜਾ ਹੈ ਸਮਾਜ ਔਰ ਮਾਪੇ ਦੇ ਕੋਲ ਰਹਿੰਦਾ ਤੇ ਇਸ ਕਰਕੇ ਜਿੱਥੇ ਅਧਿਆਪਕ ਦਾ ਰੋਲ ਹੈ ਉਹਦੇ ਵਿੱਚ ਮਾਪੇ ਨੂੰ ਵੀ ਬਰਾਬਰ ਮੋਢੇ ਦੇ ਨਾਲ ਮੋਢਾ ਜੇ ਲਾ ਕੇ ਚੱਲੋਗੇ ਤੇ ਜਿਹੜਾ ਉਹਨਾਂ ਦਾ ਐਸੈਟ ਹੈ ਜਿਹਨੋਂ ਦਾ ਆਪਣਾ ਬੱਚਾ ਹੈ ਜੋ ਉਹ ਤੋਂ ਐਕਸਪੈਕਟ ਕਰਦੇ ਆ ਉਹ ਤਾਂ ਹੀ ਉਹਨਾਂ ਦੀ ਆਸਾਂ ਪ ਬਹੁਤ ਜ਼ਰੂਰੀ ਹੈ ਇਹਹੀ ਮੈਂ ਕਹਿਣ ਲੱਗਾ ਤੁਹਾਨੂੰ ਕਿ ਜਿਸ ਲਈ ਅਸੀਂ ਅਨੂਪ ਜੀ ਨੇ ਕਿਹਾ ਕਿ 6 ਘੰਟੇ ਬੱਚਾ ਹੁੰਦਾ ਜਾਂ 7 ਘੰਟੇ ਹੁੰਦਾ ਉਸ ਲਈ ਉਹ 7 ਘੰਟੇ ਦੇ ਟੀਚਰ ਨੂੰ ਟਰਸਟ ਕਰੋ ਨਾ ਕਿਉਂਕਿ ਉਹ ਟੀਚਰ ਨੂੰ ਉਹਦੇ ਲਈ ਪੇਮੈਂਟ ਮਿਲਦੀ ਹੈ ਉਹਦੀ ਟ੍ਰੇਨਿੰਗ ਹੈ ਉਸ ਦੇ ਲਈ ਕਿਉਂਕਿ ਉਹਨੇ ਬੱਚੇ ਨੂੰ ਸੰਭਾਲਣਾ ਉਹਨੇ ਬੱਚੇ ਨੂੰ ਪੜਾਣਾ ਲੇਕਿਨ ਤੁਸੀਂ ਜੇ ਕਹੋਗੇ ਕਿ ਵੀ ਮੈਂ ਹਰ ਗੱਲ ਵਿੱਚ ਇੰਟਰਫੇਅਰ ਕਰਨਾ ਇਹ ਕਿੱਦਾਂ ਪੜਾਣਾ ਕੀ ਪੜਾਣਾ ਮੈਂ ਤੈਨੂੰ ਜ਼ਿਆਦਾ ਪਤਾ ਮਤਲਬ ਇਦਾਂ ਦੇ ਐਟੀਟਿਊਡਸ ਅਕਸਰ ਕੰਪਲੇਨਟ ਕੀਤੀ ਜਾਂਦੀ ਹੈ ਜੀ ਔਰ ਅਸੀਂ ਇਹ ਕਾਲਜੇਸ 'ਚ ਘੱਟ ਹੈ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਦੇਖਿਆ ਜਾਂਦਾ ਕਾਲਜੇਸ ਵਿੱਚ ਇਹ ਥੋੜਾ ਜਿਹਾ ਇਸ ਚੀਜ਼ ਤੋਂ ਘੱਟ ਹੈ ਬੱਚੇ ਥੋੜੇ ਸਮਝਦਾਰ ਹੋ ਕੇ ਆਉਂਦੇ ਆ ਬੱਚੇ ਜਿਹੜੇ ਬਹੁਤ ਛੋਟੇ ਹੁੰਦੇ ਸੀ ਜਦੋਂ ਤੁਸੀਂ ਮਤਲਬ ਗੱਲ ਨਾਲ ਕਨੈਕਟ ਤਾਂ ਕਰ ਰਹੀਆਂ ਕਿ ਜਦੋਂ ਤੁਸੀਂ ਦੇਖੋ ਜਿੰਨੇ ਵੀ ਸਾਡੇ ਪਿੰਡਾਂ ਦੇ ਵਿੱਚੋਂ ਪਹਿਲਾਂ ਜਿੰਨੇ ਵੀ ਵੱਡੇ ਅਫਸਰ ਈਵਨ ਡੀਸੀ ਤੱਕ ਈਵਨ ਆਈਐਸਪੀਸ ਜਿਹੜੇ ਨਿਕਲਦੇ ਸਰਕਾਰੀ ਸਕੂਲਾਂ ਦੇ ਪੜੇ ਹੁੰਦੇ ਸੀ ਹਾਂਜੀ ਬਿਲਕੁਲ ਸਹੀ ਗੱਲ ਹੈ ਜਦੋਂ ਉਹ ਪ੍ਰਾਇਮਰੀ ਸੇਗਾ ਉਹ ਦਾ ਅਧਿਆਪਕ ਕਰਦਾ ਸੀ ਮਾਪੇ ਫੜ ਕੇ ਦੇ ਆਪੋ ਕੋ ਲੈ ਜਾਂਦੇ ਸੀ ਤੁਹਾਡਾ ਬੱਚਾ ਜੀ ਤੁਹਾਡੇ ਕੋ ਸ਼ੁਰੂ ਤੋਂ ਪੜਿਆ ਤੁਸੀਂ ਦੱਸੋ ਜਿੱਥੇ ਲੋਣਾ ਲਾਤਾ ਹੈ ਤੁਹਾਡੀ ਜ਼ਿੰਮੇਵਾਰੀ ਹੈ 100% ٹرسٹ ਸੇਗਾ ਉਸ ٹرسٹ ਰੋ ਜਿਸ਼ਵਾਸ ਤੇ ਉਪਰ ਟੀਚਰ ਵੀ ਖੜਾ ਉਤਰਦਾ ਸੀ ਉਹ ਵੀ ਜ਼ਿੰਮੇਵਾਰੀ ਸਮਝਦਾ ਸੀ ਉਹ ਟੀਚਰ ਸਿਰਫ ਉਸ ਬੱਚੇ ਦਾ ਉਸ ਪਰਿਵਾਰ ਦਾ ਸਿਰਫ ਸਿੱਖਿਆ ਦਾ ਕੰਮ ਨਹੀਂ ਦੇਖਦਾ ਸੀ ਉਹ ਟੀਚਰ ਦਾ ਮਤਲਬ ਜਿਹੜੀ ਜਿਹੜੀ ਗਲਤੀ ਤੁਸੀਂ ਕਰਨ ਜਿਸ ਦੌਰ ਦੇ ਉਹਦੇ ਟੀਚਰ ਨੂੰ ਮਾਸਟਰ ਕਿਹਾ ਜਾਂਦਾ ਸੀ ਮਾਸਟਰ ਦਾ ਮਤਲਬ ਹੈ ਮਾਲਕ ਹੈ ਮਾਲਕ ਹੈ ਉਹ ਹੀ ਹੀ ਨੋ ਆਲ ਹੈ ਨੋ ਆਲ ਹੈ ਉਹਨੂੰ ਸਭ ਕੰਮ ਆਉਂਦਾ ਹੈ ਫੈਸਲੇ ਉਹਨੇ ਕਰਨੇ ਹਾਂ ਆਪਣੇ ਬੱਚੇ ਦੇ ਕਰਨੇ ਉਹਦੇ ਪਰਿਵਾਰ ਦੇ ਵੀ ਕਰਨੇ ਹਨ ਜੀ ਤੁਸੀਂ ਇਹ ਦੇਖੋ ਕਿ ਮੈਂ ਤੁਹਾਨੂੰ ਟੋਕ ਰਿਆਂ ਵਿੱਚ ਕਿ ਅਕਸਰ ਅਸੀਂ ਅਖਬਾਰ ਚ ਪੜ ਲੈਂਦੇ ਆ ਜੀ ਕਿ ਮੰਤਰੀ ਜੀ ਆਏ ਤੇ ਬੱਚਿਆਂ ਕੋਲੋਂ ਚਾਹ ਸਰੂ ਕਰਵਾਈ ਗਈ ਜਾਂ ਇਹ ਇੱਟਾਂ ਟਵਾਈਆਂ ਗਈਆਂ ਉਹ ਅਖਬਾਰ ਵੀ ਬੜੀ ਵੱਡੀ ਸੁਰਖੀਆਂ ਚ ਲਾ ਦੇਗਾ ਪੇਰੈਂਟਸ ਵੀ ਕੰਪਲੇਂਟ ਕਰਨ ਆ ਜਾਂਦੇ ਉੱਥੇ ਮੈਂ ਪੁੱਛਦਾ ਕਿ ਉਹਦੇ ਚ ਕੀ ਨੁਕਸ ਹੈ ਕਿ ਜੇ ਅਸੀਂ ਬੱਚੇ ਨੂੰ ਕਿਸੇ ਵੱਡੇ ਬੰਦੇ ਨੂੰ ਸਰਵ ਕਰਨ ਨੂੰ ਲਾਇਆ ਜੀ ਪ੍ਰੋਬਲਮ ਹੈ ਉਹ ਚੀਜ਼ ਸਿੱਖੂਗਾ ਹੀ ਨਾ ਵੱਡੇ ਬੰਦੇ ਕੋਲ ਥਾਪੀ ਲਏਗਾ ਮੈਂ ਬਹੁਤ ਵੱਡੀ ਤੁਹਾਨੂੰ ਇੱਕ ਐਗਜ਼ਾਮਪਲ ਇੱਕ ਦੇਣਾ ਸਾਡੇ মিডিਆ ਨਾਲ ਦੂਰਦਰਸ਼ਨ ਨਾਲ ਵੀ ਜੁੜੀ ਰਹੀ ਹੈ ਸਤਿੰਦਰ ਸੱਤੀ ਜੀ ਸਤਿੰਦਰ ਸੱਤੀ ਯੂਥ ਫੈਸਟੀਵਲ ਦੇ ਵਿੱਚ ਕੰਪੀਅਰ ਕਰ ਰਹੀ ਸੀਗੀ ਬਾਦਲ ਸਾਹਿਬ ਸੀਐਮਸੀ ਜੀ ਇਹ ਮੇਰੇ ਖਾਤੇ 978 ਦੀ ਗੱਲ ਹੈ ਇਹ ਕੰਪੀਅਰ ਕਰੀ ਸੀ ਐਜ਼ ਅ ਸਟੂਡੈਂਟ ਤੇ ਇੰਨੀ ਅੱਛੀ ਉਹਨੇ ਕੰਪੀਅਰਿੰਗ ਕੀਤੀ ਕਰਦੀ ਹੈ ਤੁਹਾਨੂੰ ਪਤਾ ਹੀ ਹੈ ਸਤਿੰਦਰ ਸਤੀ ਅੱਛਾ ਨਾਮ ਹੈ ਉਦੋਂ ਵੀ ਬਹੁਤ ਅੱਛੀ ਸੀ ਜੀ ਤੇ ਬਾਦਲ ਸਾਹਿਬ ਨੂੰ ਉਹ ਯੂਨੀਵਰਸਿਟੀ ਨੇ ਆਨਰ ਕੀਤਾ ਇੱਕ ਸ਼ਾਲ ਦੇ ਕੇ ਤੇ ਬਾਦਲ ਸਾਹਿਬ ਨੇ ਉਹਨੂੰ ਸਾਦਕੇ ਉਹ ਸ਼ਾਲ ਉਹਦੇ ਪਾਤੀ ਮਤਲਬ ਉਹ ਇੱਕ ਉਸ ਬੱਚੇ ਦੀ ਰਿਕੋਗਨੀਸ਼ਨ ਸੀ ਜੀ ਕੱਲ ਨੂੰ ਤੁਸੀਂ ਕਹੋਗੇ ਕਿ ਵੀ ਉਹਨੂੰ ਤੁਸੀਂ ਇਸ ਕੰਮ ਲਾਇਆ ਜੀ ਜਿਹੜਾ ਮੰਤਰੀ ਆਂ ਤੁਸੀਂ ਉਹਨੂੰ ਖੜੇ ਕਰ ਦਿੰਦੇ ਹੋ ਜਾਂ ਇਹ ਸਾਡਾ ਸਮਾਨ ਸਰਵ ਕਰਨਾ ਤੁਸੀਂ ਕਰਵਾ ਰਹੇ ਹੋ ਉਹਦੇ ਕੋਲੋਂ ਇੱਟਾ ਚੁਕਾ ਰਹੇ ਹੋ ਇਹ ਸਿੱਖਣ ਵਾਲੀ ਗੱਲ ਹੈ ਕਿੱਥੇ ਅਸੀਂ ਬਾਬੇ ਨਾਨਕ ਦੀ ਕਿਰਤ ਦੀ ਗੱਲ ਕਰਦੇ ਆਂ ਕਿੱਥੇ ਇਸ ਸੀਜ਼ਨ ਨੂੰ ਅਸੀਂ ਕਹਿੰਦੇ ਕਿ ਤੁਸੀਂ ਗਲਤ ਕੰਮ ਕਰਾ ਰਹੇ ਹੋ ਔਰ ਉਹ ਬੱਚੇ ਜਿਹੜੇ ਪੜ ਰਹੇ ਆ ਉਹ ਕੋਈ ਮਹਾਰਾਜਿਆਂ ਦੇ ਬੱਚੇ ਥੋੜੀ ਆ ਜੀ ਸਧਾਰਨ ਪਰਿਵਾਰਤਵਾਰ ਆ ਸਿੱਖਣਾ ਜਿਵੇਂ ਹਰ ਚੀਜ਼ ਆਣੀ ਚਾਹੀਦੀ ਹੈ ਜੀ ਪਰ ਜਦੋਂ ਅਸੀਂ ਅਨੂਪ ਜੀ ਸ਼ਰਦਜੀ ਗੱਲ ਵੀ ਕਰਦੇ ਆ ਕਿ ਜਦੋਂ ਪੁਰਾਣੇ ਸਮੇਂ ਦੇ ਵਿੱਚ ਆਪਾਂ ਥੋੜਾ ਚਲੇ ਜਾਏਗੇ ਉਦੋਂ ਜਦੋਂ ਗੁਰੂ ਦੇ ਲੜ ਲਾ ਕੇ ਜਾਂਦੇ ਸੀਗੇ ਬੱਚੇ ਨੂੰ ਉਹ ਤਾਂ ਤਕਰੀਬਨ ਸਮਝੋ ਬਈ ਉਹਦਾ ਭੋਜਨ ਬਣਾਉਣ ਤੋਂ ਲੈ ਕੇ ਹਰ ਜਿਹੇ ਸਿੱਖਿਆ ਤੋਂ ਲੈ ਕੇ ਉਹ ਜੀ ਜਾਨਾ ਸਾਹਿਬ ਕੁਝ ਗੁਰੂ ਮਾਂ ਦੀ ਸੇਵਾ ਕਰਨਾ ਸਭ ਕੁਝ ਕਰਨਾ ਉਹ ਸਾਰਾ ਕੁਝ ਵਿੱਚੇ ਸੀਗਾ ਉਹ ਤਾਂ ਹੀ ਤੇ ਉਹ ਜਿਨ੍ਹਾਂ ਅਨੂਪ ਜੀ ਨੇ ਕਿਹਾ ਕਿ ਹੌਲਿਸਟਿਕ ਜਿਹੜੀ ਗਰੋਥ ਆ ਤਾਂ ਹੀ ਹੋਏਗੀ ਜੀ ਬੱਚੇ ਨੂੰ ਤੁਸੀਂ ਇੱਕ ਸਿਰਫ ਪੜੇ ਜਾਣਾ ਪੜੇ ਜਾਣਾ ਮੈਂ ਤੂੰ ਕਾਕਾ ਸਕੂਲ ਜਾਣਾ ਵਾਪਸ ਆਣਾ ਪੜਨਾ ਉਹ ਬੱਚਾ ਜਿਹਨੂੰ ਕਹੋਗੇ ਨਾ ਲੱਲੂ ਬਣ ਜਾਊਗਾ ਜੀ ਬਿਲਕੁਲ ਸਹੀ ਹੈ ਉਹ ਇੱਕ ਤਿੱਖਾ ਸ਼ਾਰਪ ਚਾਹੀਦਾ ਸਾਨੂੰ ਪੂਰੇ ਤਰ੍ਹਾਂ ਦੇ ਜਿਹੜੇ ਕਿ ਸਜਗ ਸचेत ਬੱਚੇ ਚਾਹੀਦੇ ਆ ਫਿਜ਼ਿਕਲੀ ਤੌਰ ਤੇ ਫਿਟ ਹੋਣ ਹਰ ਸਿਚੁਏਸ਼ਨ ਨੂੰ ਟੈਕਲ ਕਰਨ ਲਈ ਰੈਡੀ ਹੋਣ ਐਦਾਂ ਦੇ ਬੱਚੇ ਚਾਹੀਦੇ ਇਹੀ ਸ਼ਰਤ ਨੂੰ ਜੀ ਕਾਰਨ ਹੈ ਕਿ ਅੱਜ ਦੇ ਸਮੇਂ 'ਚ ਬੱਚੇ ਪੜ ਤਾਂ ਲੈ ਆ ਰਹੇ ਗ੍ਰੇਡਿੰਗ ਵੀ ਲੈ ਰਹੇ ਨੰਬਰ ਵੀ ਲੈ ਗਏ ਜਿਹੜੇ ਬੱਚੇ ਨਾਰਮਲ 70 80% ਅੱਜ 99.9% ਪਰ ਸਮਾਜਿਕ ਤੇ ਮੋਸ਼ਨਲ ਵਿਕਾਸ ਹੈ ਮਾਨਸਿਕ ਵਿਕਾਸ ਹੈ ਉਹ ਨਹੀਂ ਬੱਚੇ ਦਾ ਹੋ ਰਿਹਾ ਉਹਦਾ ਕਾਰਨ ਇਹੀ ਹੈ ਜੀ ਕਿਉਂਕਿ ਪੇਰੈਂਟਸ ਦਾ ਉਹਦੇ ਜਿਹੜੇ ਅਕਲ ਹੈ ਉਹਨੂੰ ਮਾਪਣ ਦਾ ਤਰੀਕਾ ਉਹਦੇ ਮਾਰਕਸ ਬਣ ਜਾਂਦੇ ਜੀ ਔਰ ਨਾ ਕੇਵਲ ਪੇਰੈਂਟ ਸਮਾਜ ਦਾ ਵੀ ਬਣ ਗਿਆ कि जेड़े बच्चे दे नंबर बहुत आगे बच्चा बड़ा लायक है अध्यापक भी वही लायक है जे जे नंबर आंदे ज्यादा और अध्यापकों दी ज्यादा कार है इनका अध्यापक भी इते पढ़ाए बच्चे बहुत लायक है लायक ਦਾ ਮਤਲਬ ਨੰਬਰ ਹੈਗੇ ਉਹਦੇ ਜੀ ਇਹ ਨਹੀਂ ਹੈ ਕਿ ਉਸ ਬੱਚੇ ਚ ਕੋਈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਉਹਦੇ ਕੋਈ ਪਰਸਨਲ ਸਕਿਲਸ ਕੋਈ ਇੰਟਰ ਪਰਸਨਲ ਸਕਿਲਸ ਸੋਸ਼ਲ ਐਟੀਕੁਏਟਸ ਮੈਨਰਿਜ਼ਮ ਬਿਹੇਵੀਅਰ ਕੋਈ ਸਕਿਲ ਉਹ ਉਹ ਗੱਲਾਂ ਜਿਹੜੀਆਂ ਮਿਸਿੰਗ ਹੋਈ ਜਾ ਰਹੀਆਂ ਇਸ ਪ੍ਰੈਸ਼ਰ ਦੇਦਾ ਹੈ और मेनू ਲੱਗਦਾ ਹੈ ਕਿ ਇਹ ਬੜਾ ਮਾੜਾ ਟ੍ਰੈਂਡ ਹੈ ਹਾਂ ਜੀ ਆਪਾਂ ਅੱਜ ਦਾ ਟੌਪਿਕ ਹੈ ਕਿ ਦੇਸ਼ ਦੇ ਵਿਕਾਸ ਦੇ ਵਿੱਚ ਅਧਿਆਪਕ ਦੀ ਕੀ ਭੂਮਿਕਾ ਹੈ ਦੇਸ਼ ਦੇ ਵਿਕਾਸ ਦੇ ਵਿੱਚ ਭੂਮਿਕਾ ਤਾਂ ਹੀ ਉਹਦੀ ਸਾਰਥਕ ਹੋਵੇਗੀ ਜੇ ਬੱਚੇ ਘੜ ਕੇ ਪੈਦਾ ਹੋ ਗਏ ਕੰਗੀ ਤਰ੍ਹਾਂ ਵਧੀਆ ਇਨਸਾਨ ਔਰ ਐਸੈਟ ਬਣਨਗੇ ਇਹ ਸਿਰਫ ਇਹ ਤੋਤੇ ਬਣਨਗੇ ਔਰ ਜਿਹੜੇ ਨੰਬਰ ਲੈਣ ਵਾਲੀ ਮਸ਼ੀਨਾ ਬਣਨ ਗਈ ਤੇ ਫਿਰ ਮੈਨੂੰ ਲੱਗਦਾ ਉਹ ਬੱਚੇ ਦੇਸ਼ ਦੇ ਵਿਕਾਸ ਦੇ ਵਿੱਚ ਕੋਈ ਬਹੁਤ ਵੱਡਾ ਯੋਗਦਾਨ ਨਹੀਂ ਪਾਵਨ ਜੀ ਸ਼ਰਜੀ ਕੋਈ ਆਪਾਂ ਜਾਂਦੇ ਜਾਂਦੇ ਗੱਲਬਾਤ ਛੇੜਾਂਗੇ ਸੋਸ਼ਲ ਮੀਡੀਆ ਦਾ ਇੱਥੇ ਕਿੰਨਾ ਕੁ ਯੋਗਦਾਨ ਹੈ ਕਿਉਂਕਿ ਸਮਾਂ ਬਹੁਤ ਘੱਟ ਹੈ ਉਹਨੇ ਕਿੰਨਾ ਕੁ ਰੋਲ ਪਲੇ ਕੀਤਾ ਇਸ ਚੀਜ਼ ਦੇ ਵਿੱਚ ਅਸੀਂ ਇਹਨਾਂ ਕਾਲਜੇਸ ਵਿੱਚ ਨਵਜੋਤ ਮੈਮ ਦੇਖਦੇ ਹਾਂ ਕਿ ਥੋੜੀ ਅਟੈਂਡੈਂਸ ਅਜਿਹੀ ਕਿ ਸਾਰੇ ਬਸ ਹੀ ਘਟ ਜਾਂਦੀ ਹੈ ਉਹ ਕੀ ਹੁੰਦਾ ਹੈ ਕਿ ਬੱਚਾ ਸੋਚਦਾ ਕਿ ਚੱਲ ਮੈਂ ਬਾਹਰ ਬੈਠਾ ਆ ਮੈਂ ਬਾਚ YouTube ਤੋਂ ਜਾਂ ChatGPT ਤੋਂ ਆਪਣਾ ਕੰਮ ਕਰ ਲੂੰਗਾ ਉਹ ਮੈਂ ਤਾਂ ਕੰਮ ਕਰ ਲੂੰਗਾ ਲੇਕਿਨ ਉੱਥੇ ਜਿਸ ਲਈ ਤੁਸੀਂ ਸੋਸ਼ਲ ਮੀਡੀਆ ਤੋਂ ਇਨਫਲੂਐਂਸਰ ਤੋਂ ਚੀਜ਼ਾਂ ਸਿੱਖ ਰਹੇ ਹੋ ਜੀ ਕੀ ਉਹ ਔਥੈਂਟਿਕ ਹੈ ਇਹ ਬੜੀ ਸੋਚਣ ਵਾਲੀ ਗੱਲ ਹੈ ਕਿ ਤੁਸੀਂ ChatGPT ਤੋਂ ਮਾਪਦੰਡ ਕੀ ਹੈ ਮਾਪਦੰਡ ਕੀ ਹੈ ਤੁਸੀਂ ChatGPT ਤੋਂ ਵੀ ਕਈ ਚੀਜ਼ਾਂ ਸਵਾਲ ਪੁੱਛੋਗੇ ਜਾਂ ਤੁਸੀਂ ਨੈਟ ਤੋਂ ਪੁੱਛਦੇ ਹੋ ਉਹ ਠੀਕ ਨਹੀਂ ਆਂਦੇ ਮੇਰੇ ਕੋਲ ਖੁਦ ਆਪਣੇ ਪ੍ਰੂਫ ਹੈ ਕਿ ਜਿਹੜੇ ਉਹਨਾਂ ਨੇ ਗਲਤੀਆਂ ਕੀਤੀਆਂ ਔਰ ਮੈਂ ਉਹਨੂੰ ਕਿਹਾ ਕਿ ਤੂੰ ਇਹ ਗਲਤ ਕਰ ਰਿਹਾ ਹੈ ਮੈਂ ਚੈਟ ਜੀਪੀਟੀ ਨੂੰ ਕਿਹਾ ਤੇਰਾ ਗਲਤ ਆ ਕੱਲ ਵਰਸੋ ਦੀ ਗੱਲ ਹੈ ਕਿ ਮੈਂ ਇੱਕ ਲਾਈਨ ਦੇਖ ਰਿਹਾ ਸੀ ਗਾਣੇ ਦੀ ਸਾਡਾ ਹੱਕ ਇੱਥੇ ਰੱਖ ਹੈ ਨਾ ਉਹਦੇ ਗਾਣਾ ਨਦਾਨ ਭਰਿੰਦੇ ਵਿੱਚੋਂ ਕਾਗਾ ਮੋਰੀ ਅੱਖੀਆਂ ਖੁੱਲੀਆਂ ਰਹਿਣ ਕਿ ਉਹ ਮਾਸ ਉਹ ਚੈਟ ਜੀਪੀਟੀ ਕਹਿੰਦੀ ਹੈ ਕਿ ਮੀਰਾ ਬਾਈ ਦੀ ਹੈ ਜਦ ਕਿ origianlly ਬਾਬਾ ਸ਼ੇਖ ਫਰੀਦ ਦੀ ਹੈ ਹੁਣ ਤੁਸੀਂ ਦੇਖੋਗੇ ਤੁਸੀਂ ਜੇ ਗਲਤ ਇਨਫਲੂਐਂਸ ਲੈ ਰਹੇ ਹੋ ਸੋਸ਼ਲ ਮੀਡੀਆ ਤੋਂ ਤੁਹਾਡੀ ਪਰਸਨੈਲਿਟੀ ਕੀ ਬਣੂਗੀ ਬਿਲਕੁਲ ਤੁਸੀਂ ਰੈਡੀमेड ਚੀਜ਼ਾਂ ਲੈ ਰਹੇ ਹੋ ਇੱਕਦਮ ਇੱਕਦਮ ਰੈਡੀਮੇਡ ਸਾਡੇ ਵੱਲੇ ਕਹਿੰਦੇ ਸੀ ਨਾ ਕਿ ਕਾਕਾ ਤੁਹਾਨੂੰ ਨਾ ਸਾਰੀ ਪੱਕੀ ਬਕਾਈ ਚਾਹੀਦੀ ਹੈ ਅੱਜ ਕੱਲ ਦੀ ਜਨਤਾ ਨੂੰ ਚਿੱਥੀ ਜਿਹੀ ਚਾਹੀਦੀ ਹੈ ਕਿ ਚਿੱਥੀ ਜਿਹੀ ਸਭ ਅੰਦਰ ਲੰਗਾ ਲੋ ਸਿੱਧੀ ਲੇਕਿਨ ਉਹ ਕੀ ਚੀਜ਼ ਡਾਈਜੈਸਟ ਹੋਏਗੀ ਤੁਹਾਨੂੰ ਲਈ ਨਿਊਟ੍ਰੀਸ਼ਨਲ ਵੈਲਿਊ ਹੈ ਉਸ ਚੀਜ਼ ਦੀ ਇਹ ਸ਼ਾਇਦ ਇਹ ਤੋਂ ਬਹੁਤ ਡਾਊਟਫੁਲ ਹੈ ਜੀ ਦੂਸਰੀ ਗੱਲ ਹੈ ਜੀ ਕਿ ਜਿਹੜਾ ਸੋਸ਼ਲ ਮੀਡੀਆ ਬਹੁਤ ਅੱਛੀ ਚੀਜ਼ ਹੈ ਤੁਸੀਂ ਆਪਣੀ ਗੱਲ ਕੈਪ ਆਂਦੇ ਹੋ बड़े लोगों ਨੂੰ ਦਬੇ ਹੋਏ ਟੈਲੈਂਟਸ ਨਜ਼ਰ ਆਇਆ ਜੀ ਸੋਸ਼ਲ ਮੀਡੀਆ ਨੇ ਪੈਸਾ ਵੀ ਕਮਾਇਆ ਲੋਕਾਂ ਨੇ ਉਹ ਸਭ ਠੀਕ ਆ ਲੇਕਿਨ ਕੀ ਉਹ ਲਰਨਿੰਗ ਇੰਪੋਰਟੈਂਟ ਆ ਸੋਸ਼ਲ ਮੀਡੀਆ ਤੇ ਇੱਕ ਆਜ ਇਨਫਲੂਐਂਸਰ ਬੜਾ ਪਪੂਲਰ ਆ ਲੇਕਿਨ ਥੋੜੀ ਦੇਰ ਚੁੱਤ ਕੋ ਕੰਟੈਂਟ ਮੁੱਕ ਗਿਆ ਜੀ ਕੰਟੈਂਟ ਕਿੱਥੋਂ ਆਣਾ ਬਿਲਕੁਲ ਸਹੀ ਅਧਿਆਪਕ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਅਦਾ ਕਰਦਾ ਸਾਨੂੰ ਤਰਾਸ਼ਣ ਤੋਂ ਲੈ ਕੇ ਸਾਨੂੰ ਇੱਕ ਮਾਰਗਦਰਸ਼ਨ ਸਾਡਾ ਕਰਨ ਦੇ ਵਿੱਚ ਇਹਨਾਂ ਦਾ ਅਹਿਮ ਯੋਗਦਾਨ ਹੈ ਸੋ ਉਹ ਸੁਭਾਗੇ ਹੁੰਦੇ ਨੇ ਲੋਕ ਜਿਨ੍ਹਾਂ ਨੂੰ ਇੱਕ ਵਧੀਆ ਗੁਰੂ ਮਿਲਦਾ ਹੈ ਤੇ ਉਹ ਗੁਰੂ ਸੁਭਾਗਾ ਜਿਹਨੂੰ ਇੱਕ ਵਧੀਆ ਚੇਲਾ ਮਿਲਦਾ ਇਹ ਦੋਨੋਂ ਪਾਸੇ ਦੀ ਪ੍ਰਕਿਰਿਆ ਸੋ ਜਦੋਂ ਵੀ ਤੁਹਾਨੂੰ ਤੁਹਾਡਾ ਗੁਰੂ ਕਿਤੇ ਮਿਲਦਾ ਕੋਈ ਸਿਖਾਉਣ ਦੀ ਕੋਸ਼ਿਸ਼ ਕਰਦਾ ਤੇ ਉਹਦੇ ਧੰਨਵਾਦੀ ਸਾਨੂੰ ਹੋਣਾ ਚਾਹੀਦਾ ਕਿਉਂਕਿ ਜ਼ਿੰਦਗੀ ਕਿਸੇ ਗੁਰੂ ਤੋਂ ਬਿਨਾ ਸਾਡੇ ਕਿਸੇ ਵੀ ਕੰਡੇ ਜੜੀ ਉਹ ਨਹੀਂ ਲੱਗ ਸਕਦੀ ਸੋ ਅੱਜ ਦੇ ਇਸ ਦਿਨ ਦੇ ਉੱਤੇ ਖਾਸ ਚਰਚਾ ਦੇ ਵਿੱਚ ਸ਼ਾਮਲ ਹੋਣ ਲਈ ਅਨੂਬ ਜੀ ਸ਼ਰਦ ਜੀ ਸਟੂਡੀਓ ਦੇ ਚੌਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ